ਐ ਲੈ ਫੜ, ਕਲਪਣ ਡਈ ਸੀ, ਭਾਬੀ ਨੂੰ ਟੋਪੀ ਬਣਾਤੀ ਆ ਤੇ ਮੇਰੀ ਟੋਪੀ ਨਹੀਂ ਬਣਾਈ।
ਅੱਛਾ ਦੇ ਦੋ, ਬਣਾਣੀ ਨਹੀਂ ਸੀਗੀ।
ਹਾਏ,
ਸ਼ੁਕਰ ਹੈ, ਮੈਂ ਕਿਹਾ ਹੁਣ ਮੈਂ ਆਈ ਹੋਈ ਆ, ਹੱਥੋਂ ਹੱਥ ਲੈਂਦੀ ਜਾਵਾਂ। ਫੇਰ ਘਰ ਚਲ ਗਈ ਤੇ ਤੁਸੀਂ ਵੀ ਭੇਜਤੀ ਤੇ ਮੈਂ ਲੈਣ ਆ ਗਈ। ਰਹਿ ਜਾਣੀ ਸੀ ਤੇ ਠੰਡ ਸਾਰੀ ਇੰਝ ਹੀ ਲੰਘ ਜਾਣੀ ਆ।
ਐਵੇਂ ਲੰਘ ਜਾਣੀ ਸੀ। ਮੈਨੂੰ ਪਤਾ ਮੇਰੀ ਧੀ ਆਈ ਹੋਈ ਹੈ ਤੇ ਉਹਨੂੰ ਮੈਂ ਚੀਜ਼ ਬਣਾ ਕੇ ਦੇਣੀ ਹੀ ਦੇਣੀ ਹੈ।
ਆਹ ਚਲੋ ਵਧੀਆ।
ਤੇ ਹੁਣ ਹੋਰ ਦੱਸ, ਹੋਰ ਦੂਸਰੀ ਬਣਾ ਦਾਂ ਹੋਰ?
ਆਹ ਬਣਾ ਦੇਣਾ ਇੱਕ ਹੋਰ ਰੰਗ ਨਾ, ਹੁਣ ਸੇਮ ਨਾ ਉੱਨ ਲਾ ਦਿਓ, ਸੋਹਣਾ ਜਿਹਾ ਰੰਗ ਵੇਖ ਕੇ ਤੇ ਆਪੇ ਹੀ ਬਣਾ ਦੇਣਾ। ਇਹ ਮੈਂ ਆਪਣੇ ਬੈਗ 'ਚ ਪਾ ਲੈਣੀ ਆ।
ਚੱਲ ਲਾ ਦੇਵਾਂਗੀ, ਪਾ ਲਾ ਪਾ ਲਾ।
ਤੇ ਹੁਣ ਮੈਂ ਚੱਲਾਂ ਫਿਰ, ਬਸ ਚਾਹ ਦਾ ਕੱਪ ਪਿਆ ਦਿਓ ਤੇ ਮੈਂ ਬਸ ਚੱਲਾਂ।
ਬੈਠ ਜਾ ਪੁੱਤਰ, ਤੂੰ ਐਵੇਂ ਚੱਲਣਾ ਆਈ ਐ, ਦੋ ਦਿਨ ਰਹਿ ਲੈ ਸਗੋਂ।
ਦੋ ਦਿਨ ਕਿੱਥੇ ਰਹਿ ਲਵਾਂ, ਬੱਚਿਆਂ ਦੇ ਸਕੂਲ ਖੁੱਲ ਜਾਣੇ ਆ।
ਕਿਉਂ?
ਬਸ ਹੁਣ ਮੈਂ ਆਈ ਤੇ ਹੋਈ ਆ ਕੱਲ ਸ਼ਾਮ ਦੀ, ਰਾਤ ਕੱਟ ਲਈ ਆ ਤੇ ਹੁਣ ਬਸ ਖਾ ਪੀ ਲਿਆ, ਹੁਣ ਚੱਲੀਏ। ਤੇ ਮੇਰੀ ਮੇਰੀ ਗੱਲ ਸੁਣੋ, ਕੋਈ ਦਿਮਾਗ ਦਮੂਗ ਕੰਮ ਕਰਨ ਡਿਆ ਤੁਹਾਡਾ?
ਤੇ ਮੈਂ ਦਿਮਾਗ ਤੋਂ ਬਗੈਰ ਆ, ਦਿਮਾਗ ਮੇਰਾ ਚੱਲਦਾ ਪਿਆ, ਦੱਸ।
ਉਹ ਤੇ ਦੱਸਣ ਲੱਗੀ ਆ, ਤੂੰ ਕੋਈ ਗੱਲ ਨਾ ਕੋਈ ਬਾਤ, ਕੱਲ ਦੀ ਆਈ ਹੋਈ ਆ ਮੈਂ, ਤੁਹਾਨੂੰ ਨੀ ਪਤਾ ਨਵਾਂ ਸਾਲ ਚੜ੍ਹਿਆ ਤੇ ਕੱਲ ਤਿੰਨ ਤਰੀਕ ਹੋ ਜਾਣੀ ਹੈ, ਤੇ ਭਾਬੀ ਦੇ ਪੇਕਿਓਂ ਕੋਈ ਆਇਆ ਨੀ?
ਹੂੰ। ਆਹੋ ਚੜਿਆ। ਹੂੰ।
ਉਹਨਾਂ ਨੂੰ ਪਤਾ ਨੀ ਆ ਪਹਿਲਾ ਪਹਿਲਾ ਦਿਨ ਤਿਉਹਾਰ ਹੈਗਾ ਵਾ, ਦੋ ਮਹੀਨੇ ਹਾਲੇ ਵਿਆਹ ਨੂੰ ਹੋਏ ਆ, ਤੇ ਪਹਿਲੇ ਪਹਿਲੇ ਦਿਨ ਤਿਉਹਾਰ, ਕੋਈ ਨਵਾਂ ਸਾਲ, ਕੋਈ ਜੋ ਵੀ ਹੁੰਦਾ ਸਾਰਾ ਆਉਣਾ ਹੁੰਦਾ, ਦੇਣਾ ਹੁੰਦਾ ਏ।
ਚੱਲ ਜੇ ਉਹਨਾਂ ਨੂੰ ਨਹੀਂ ਪਤਾ ਤੇ ਅਸੀਂ ਉਹਨੂੰ ਆਪ ਕਹਿ ਦਿੰਦੇ ਸੱਦ ਕੇ, ਤੇ ਇਹਦੇ 'ਚ ਕਿਹੜੀ ਗੱਲ ਹੈਗੀ ਹੈ? ਕਿਸੇ ਵੇਲੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਤੇ ਮੈਂ ਰਿੰਪੀ ਨੂੰ ਸੱਦਦੀ ਹਾਂ ਤੇ ਰਿੰਪੀ ਨੂੰ ਮੈਂ ਕਹਿ ਦਿੰਦੀ ਹਾਂ, ਦੇਖ ਪੁੱਤਰ, ਨਵਾਂ ਸਾਲ ਚੜ੍ਹਿਆ ਵਾ, ਜਿਹੜੇ ਪੱਲੋ ਪਹਿਲ ਤਿਉਹਾਰ ਹੁੰਦੇ ਆ ਸਾਰਿਆਂ ਨੂੰ ਪੇਕਿਆਂ ਨੂੰ ਦੇਣਾ ਚਾਹੀਦਾ ਵਾ।
ਤੇ ਹੋਰ ਕੀ, ਉਹ ਤੇ ਹੈ ਹੀ ਆ, ਸਾਰੇ ਹੀ ਦਿੰਦੇ ਆ, ਉਹਨਾਂ ਦੇ ਪੇਕਿਓਂ ਕੋਈ ਵੱਖਰਾ ਆਣਾ ਪਤਾ ਹੋਣਾ। ਮੈਂ ਉਂਝ ਹੀ ਕਈਆਂ ਨੂੰ ਆਦਤ ਹੁੰਦੀ ਹੈ ਕਿ ਜੇ ਰਹਿੰਦਾ ਤੇ ਰਹਿਣ ਦਿਓ।
ਕਹਾਣੀ ਕੇਸੀ ਵੱਟ ਲੈਣੀ, ਇਹੀ ਗੱਲ।
ਤੇ ਹੋਰ ਕੀ ਹੈ, ਤੇ
ਤੇ ਕੋਈ ਗੱਲ ਨਹੀਂ, ਚੰਗੇ ਵੇਲੇ ਤੂੰ ਮੈਨੂੰ ਕਹਿ ਦਿੱਤਾ ਈ, ਮੇਰੇ ਤੇ ਦਿਮਾਗ ਵਿੱਚ ਵੀ ਨਹੀਂ ਇਹ ਚੀਜ਼ਾਂ ਹੈਗੀਆਂ ਸੀ।
ਤੇ ਹੋਰ ਕੀ ਨਾ, ਤੁਸੀਂ ਤੇ ਮੈਨੂੰ ਅੱਜ ਤੱਕ ਨਹੀਂ ਦਿੰਦੇ, ਤੁਹਾਨੂੰ ਪਤਾ ਤੇ ਹੈਗਾ ਵਾ। ਤੇ ਉਹਨੂੰ ਆਪ ਨੂੰ ਚਾਹੀਦਾ ਨਾ, ਜਾਂ ਉਹਦੇ ਪੇਕਿਆਂ ਨੂੰ ਆਪ ਚਾਹੀਦਾ ਕਿ ਸਾਨੂੰ ਫੋਨ ਕਰਦੇ ਜਾਂ ਉਹਨੂੰ ਹੀ ਸੁਨੇਹਾ ਦਿੰਦੇ ਕਿ ਅਸੀਂ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਜੇ ਉਹਨਾਂ ਨੇ ਨਹੀਂ ਕਿਹਾ ਅਸੀਂ ਆਪ ਕਹਿ ਦਿੰਦੇ ਹਾਂ।
ਮੈਂ ਤੇ ਕਿਹਾ ਮੈਂ ਤੇ ਕਿਹਾ ਸ਼ਾਇਦ ਆ ਗਏ ਹੋਣੇ ਆ, ਕੁਛ ਨਾ ਕੁਛ ਲਿਆਂਦਾ ਹੋਣਾ। ਚਲੋ ਲਿਆਉਣ ਦੀ ਛੱਡੋ, ਪਹਿਲਾਂ ਤੇ ਦੇਣਾ ਹੀ ਬਣਦਾ ਨਾ।
ਦੇਖ ਪੁੱਤਰ, ਜੇ ਉਹ ਆਏ ਹੁੰਦੇ ਤੇ ਤੈਨੂੰ ਮੈਂ ਆਂਦਿਆਂ ਹੀ ਕਹਿ ਦੇਣਾ ਸੀ, ਤੇ ਨਹੀਂ ਆਏ ਤੇ ਮੈਂ ਆਵਾਜ਼ ਦਿੰਨੀ ਆ ਰਿੰਪੀ ਨੂੰ ਤੇ ਉਹਨੂੰ ਮੈਂ ਕਹਿ ਦਿੰਨੀ ਆ, ਰਿੰਪੀ ਰਿੰਪੀ।
ਹੂੰ ਤੇ ਹੋਰ ਕੀ
ਇੱਕ ਤੇ ਆ ਨਾ ਜਲਦੀ ਸੁਣਦੀ ਨਹੀਂ ਹੈਗੀ, ਪਤਾ ਨਹੀਂ ਕੰਨਾਂ 'ਚ ਰੂੰ ਦਿੱਤੇ ਹੋਏ ਇਹਨੇ। ਨੀ ਰਿੰਪੀ।
ਹਾਂਜੀ।
ਪੁੱਤਰ, ਤੈਨੂੰ ਮੈਂ ਕਿੰਨੀਆਂ ਆਵਾਜ਼ਾਂ ਮਾਰੀਆਂ ਵਾ ਅੱਧ।
ਆਈ ਆਈ, ਇੱਕ ਮਿੰਟ ਆਈ ਮੰਮੀ।
ਚੱਲ ਆ ਫਟਾਫਟ ਆ ਦੋ ਮਿੰਟ।
ਨਾ, ਉਹਨੂੰ ਪਤਾ ਨਨਾਣ ਚੱਲੀ ਐ, ਮੈਂ ਘੜੀ ਬਹਿ ਜਾਵਾਂ, ਕਿਤੇ ਕੇਸ ਤੇ ਨਹੀਂ ਇਹ ਵੀ ਵੱਟਦੀ।
ਹਾਲੇ ਦੋ ਮਹੀਨੇ ਹੋਏ ਆ, ਵੇਖਦੇ ਆ ਕੀ ਕੀ ਕਰਦੀ ਹੈ।
ਤੂੰ ਚੁੱਪ ਕਰ ਜਾ, ਕੇਸ ਕਾਹਦੇ ਵੱਲੋਂ ਵੱਟੇਗੀ? ਮੇਰੀ ਹੀ ਕੱਲਮ ਕੱਲੀ ਧੀ, ਤੇਰੇ ਕੋਲ ਨਹੀਂ ਬਹਿਣਾ ਤੇ ਹੋਰ ਉਹਨੇ ਕਿਹਦੇ ਕੋਲ ਬਹਿਣਾ? ਨਾਲੇ ਨਾ ਜਿਹੜੀਆਂ ਆਦਤਾਂ ਪਾਵਾਂਗੀ ਨਾ ਮੈਂ ਉਹਨੂੰ, ਉਹੀ ਉਹਨੂੰ ਆਦਤਾਂ ਪੈ ਜਾਣੀਆਂ ਵਾ।
ਤੇ ਹੋਰ ਕੀ।
ਤੇ ਜੇ ਮੈਂ ਹੁਣੇ ਢਿੱਲ ਦੇ ਦਿੱਤੀ ਨਾ ਤੇ ਉਹਨੇ ਤੇ ਦੂਰ ਦੂਰ ਹੀ ਰਹਿਣਾ ਵਾ। ਉਹਨੇ ਕਹਿਣਾ ਹੈਗੀ ਸੀ ਨਨਾਣ, ਆਈ ਹੋਣੀ ਹੈ ਤੇ ਚਲੀ ਗਈ ਹੈ।
ਤੇ ਹੋਰ ਕੀ।
ਨਹੀਂ ਆ ਜਾ ਭੈਣ।
ਚੰਗੀ ਤਰ੍ਹਾਂ ਸਮਝਾ ਦੇਣਾ, ਕੱਲੀ ਕੱਲੀ ਤੇ ਮੈਂ ਤੁਹਾਡੀ ਧੀ ਹੀ ਆ।
ਤੂੰ ਟੈਨਸ਼ਨ ਨਾ ਲੈ, ਐਸਾ ਸਮਝਾਵਾਂਗੀ ਸਾਰੀ ਉਮਰ ਯਾਦ ਰੱਖੇਗੀ।
ਹਾਂ। ਤੇ ਹੋਰ ਕੀ।
ਯਾਦ ਤੇ ਮੈਨੂੰ ਹੈਗਾ ਹੀ ਹੈਗਾ ਸੀ, ਪਰ ਮੈਂ ਸੋਚਦੀ ਪਈ ਸੀ ਆਪਣੇ ਆਪ ਉਹ ਆਪਣੇ ਮੂੰਹੋਂ ਕੰਦੀ ਹੈ ਜਾਂ ਨਹੀਂ ਕੰਦੀ, ਪਰ ਜੇ ਇੰਨੇ ਨਹੀਂ ਕਿਹਾ ਤੇ ਮੈਨੂੰ ਕੰਦਿਆਂ ਕੀ ਹੁੰਦਾ ਵਾ। ਆ ਜਾ ਰਿੰਪੀ।
ਹਾਂਜੀ ਮੰਮੀ।
ਕਿੰਨੀਆਂ ਆਵਾਜ਼ਾਂ ਪੁੱਤਰ ਤੈਨੂੰ ਮੈਂ ਮਾਰੀਆਂ ਵਾ।
ਉਹ ਮੰਮੀ ਬਾਹਰ ਨਾ ਦਰਵਾਜ਼ਾ ਬੰਦ ਕਰਦੀ ਪਈ ਸੀ, ਪਤਾ ਨਹੀਂ ਕੌਣ ਸੀ ਬਾਹਰ ਦਰਵਾਜ਼ਾ ਖੜਕਾਉਂਦਾ ਪਿਆ ਸੀ।
ਚੱਲ ਪੁੱਤਰ, ਤੂੰ ਮੈਨੂੰ ਕਹਿ ਦੇਣਾ ਸੀ ਨਾ ਮੰਮੀ ਮੈਂ ਦਰਵਾਜ਼ਾ ਬੰਦ ਕਰਦੀ ਪਈ ਆ।
ਤੁਸੀਂ ਉਹ ਗੱਲ ਕਰਦੇ ਪਏ ਸੀ ਨਾ ਦੀਦੀ ਨਾਲ, ਮੈਂ ਤਾਂ ਕਰਕੇ ਨਹੀਂ ਗਿਆ ਤੁਹਾਨੂੰ।
ਚੱਲ ਕੋਈ ਨਹੀਂ ਪੁੱਤਰ, ਇਸ ਤਰ੍ਹਾਂ ਵੈ
ਹਾਂਜੀ।
ਕੰਦਿਆਂ ਤੇ ਵੈਸੇ ਮੈਨੂੰ ਸ਼ਰਮ ਹੀ ਆਉਂਦੀ ਹੈ, ਕੀ ਕਵਾਂ ਤੇ ਕੀ ਨਾ ਕਵਾਂ। ਮੈਂ ਕਿਹਾ ਤੁਹਾਨੂੰ ਪਤਾ ਹੀ ਹੋਣਾ ਤੇਰੀ ਮੰਮੀ ਨੂੰ ਸਭ ਕੁਛ।
ਕੀ ਮਤਲਬ ਮੰਮੀ?
ਮਤਲਬ ਬੇਟਾ ਹੈ, ਪਹਿਲੇ ਤਿਉਹਾਰ ਹੈਗੇ ਆ ਤੇ ਤੇਰੀ ਮੰਮੀ ਨੂੰ ਆਉਣਾ ਚਾਹੀਦਾ ਸੀ ਨਾ।
ਪਹਿਲੇ ਤਿਉਹਾਰ ਮਤਲਬ ਮੈਂ ਸਮਝੀ ਨਹੀਂ।
ਦੇਖ ਪੁੱਤਰ, ਹੁਣ ਨਵਾਂ ਸਾਲ ਚੜ੍ਹਿਆ ਵਾ, ਹਜੇ ਦੋ ਮਹੀਨੇ ਤੇਰੀ ਮੈਰਿਜ ਨੂੰ ਹੋਏ ਆ, ਤੇ ਪਹਿਲਾ ਤਿਉਹਾਰ ਫਿਰ ਨਵੇਂ ਸਾਲ ਦਾ ਹੀ ਹੋਇਆ ਨਾ, ਤੇ ਉਹਨਾਂ ਨੂੰ ਆਉਣਾ ਚਾਹੀਦਾ ਸੀ ਨਾ ਦਿਨ ਤਿਉਹਾਰ ਦੇਣ ਵਾਸਤੇ।
ਮੰਮੀ ਅ, ਮੰਮੀ ਨੂੰ ਤਾਂ ਪਤਾ ਹੀ ਆ, ਚਲੋ ਲੋਹੜੀ ਦਾ, ਦੀਵਾਲੀ ਦਾ, ਸਾਉਣ ਦਾ ਹੁੰਦਾ ਵਾ, ਪਰ ਨਵੇਂ ਸਾਲ ਦਾ ਇਹ ਤੇ ਕੋਈ ਨਹੀਂ, ਫਿਰ ਵੀ ਮੈਂ ਮੰਮੀ ਨੂੰ ਕਹਿ ਦਿੰਦੀ ਹਾਂ।
ਦੇਖ ਪੁੱਤਰ, ਕਿਸੇ ਵੇਲੇ ਨਹੀਂ ਨਾ ਪਤਾ ਹੁੰਦਾ ਤੇ ਵੱਡਿਆਂ ਨੂੰ ਪੁੱਛ ਲਈਦਾ ਹੁੰਦਾ ਵਾ। ਦੇਖ ਪੁੱਤਰ, ਤੇਰੀ ਨਨਾਣ ਨੂੰ ਵੀ ਨਾ ਮੈਂ ਸਾਰੇ ਤਿਉਹਾਰ ਦਿੱਤੇ ਆ, ਨਵੇਂ ਸਾਲ ਦਾ ਵੀ ਨਾ ਤਿਉਹਾਰ ਹੁੰਦਾ ਵਾ, ਤੇ ਆਪਣੀ ਮੰਮੀ ਨੂੰ ਕਹਿ ਦੇਵੀਂ ਸਾਰਿਆਂ ਦੇ ਕੱਪੜੇ ਹੁੰਦੇ ਆ,
ਠੀਕ, ਕੋਈ ਗੱਲ ਨਹੀਂ।
ਕੱਪੜੇ ਹੁੰਦੇ ਆ, ਖਾਣ ਪੀਣ ਦਾ ਸਮਾਨ ਹੁੰਦਾ ਵਾ, ਡੱਬੇ ਹੁੰਦੇ ਆ, ਅੱਗੋਂ ਉਹਨਾਂ ਦੀ ਜੋ ਮਰਜ਼ੀ, ਜੇ ਤੈਨੂੰ ਕੁਛ ਪਾਉਣਾ ਹੋਏਗਾ ਤੇ ਪਾ ਦੇਣ, ਤੇ ਨਹੀਂ ਪਾਉਣਾ ਹੋਏਗਾ ਤੇ ਉਹਨਾਂ ਦੀ ਮਰਜ਼ੀ। ਤੇ ਜਦੋਂ ਤੇਰੀ ਨਨਾਣ ਦਾ ਵਿਆਹ ਹੋਇਆ ਸੀ ਨਾ, ਮੈਂ ਸਾਰੇ ਤਿਉਹਾਰ ਦੇ ਕੇ ਆਈ ਸੀ। ਤੇ ਤੂੰ ਆਪਣੀ ਨਾ ਮੰਮੀ ਨਾਲ ਨਾ ਗੱਲ ਕਰ ਲਵੀਂ, ਤੇ ਗੱਲ ਕਰ ਲਈ ਹੁਣੇ ਹੀ ਕਰ ਲੈ। ਸਾਰੇ ਰਿਸ਼ਤੇਦਾਰ ਮੈਨੂੰ ਪੁੱਛਦੇ ਸੀ ਕਿ ਇਹਦਾ ਨਵਾਂ ਸਾਲ ਚੜ੍ਹਿਆ ਵਾ, ਕੋਈ ਤਿਉਹਾਰ ਆਇਆ ਜਾਂ ਨਹੀਂ ਆਇਆ। ਤੇ ਮੈਂ ਕਿਹਾ, ਮੈਂ ਨਾ ਥੋੜ੍ਹਾ ਨਾ ਚੁੱਪ ਹੀ ਰਹੀ। ਮੈਂ ਕਿਹਾ ਹਜੇ ਨਵਾਂ ਸਾਲ ਚੜ੍ਹਿਆ, ਲੋਕੀ ਬਾਅਦ ਚੋਂ ਵੀ ਦੇ ਜਾਂਦੇ ਆ, ਤਰੀਕ ਕਿੰਨੀ ਹੋਈ ਹੈ, ਤਿੰਨ ਤਰੀਕ ਹੀ ਹੋਈ ਹੈ, ਤੇ ਕੋਈ ਗੱਲ ਨਹੀਂ, ਤੇ ਇਹ ਚੱਲਦਾ ਰਹਿੰਦਾ। ਹੁਣ ਵੀ ਤੇਰੀ ਨਨਾਣ ਆਈ ਹੈ, ਹਜੇ ਤੱਕ ਮੈਂ ਤੇਰੀ ਨਨਾਣ ਨੂੰ ਸਾਰੇ ਤਿਉਹਾਰ ਦੇਣ ਡਈ, ਤੇ ਕਿੰਨੇ ਸਾਲ ਉਹਦੇ ਵਿਆਹ ਨੂੰ ਹੋ ਚੱਲੇ ਆ, ਪੰਦਰਾਂ ਸੋਲਾਂ ਸਾਲ ਉਹਦੇ ਵਿਆਹ ਨੂੰ ਹੋ ਚੱਲੇ ਆ। ਮੈਂ ਸਾਰੇ ਦਿਨ ਤਿਉਹਾਰ ਆਪਣੀ ਧੀ ਨੂੰ ਦਿੰਨੀ ਆ, ਤੇ ਧੀ ਨੂੰ ਪੁੱਤਰ ਦਈ ਦਾ ਹੀ ਦਈਦਾ ਹੁੰਦਾ ਵਾ। ਤੇ ਨਾਲੇ ਦੇਖ ਮੇਰੀ ਗੱਲ ਸੁਣ, ਜਿਹੜਾ ਪਹਿਲਾ ਤਿਉਹਾਰ ਹੈ ਨਾ ਪਹਿਲੇ ਸਾਲ ਦੇ, ਉਦੋਂ ਤਾਂ ਚਲੋ ਆਪਣੀ ਫੈਮਿਲੀ ਦੇ ਕੱਪੜੇ ਬਣਦੇ ਆ। ਮੈਂ ਹੋਰ ਨਹੀਂ ਕਿਸੇ ਦੇ ਕਹਿੰਦੀ ਕਿ ਮਾਮੀਆਂ, ਮਾਸੀਆਂ, ਤਾਈਆਂ, ਚਾਚੀਆਂ ਦੇ ਬਣਦੇ, ਪਰ ਜਿਹੜੀ ਤੇਰੀ ਨਨਾਣ ਹੈ ਨਾ, ਉਹਦੇ ਸਾਰੇ ਤਿਉਹਾਰਾਂ ਦੇ ਉੱਤੇ ਨਾ ਕੱਪੜੇ ਬਣਨੇ ਆ। ਤੇ ਆਪਣੀ ਮੰਮੀ ਨੂੰ ਕਹਿ ਦੇਵੀਂ, ਤੇ ਕਿਹਾ ਨਾ ਚੰਗਾ ਹੁੰਦਾ ਵਾ, ਫਿਰ ਬਾਅਦ ਚ ਐਵੇਂ ਨਾ ਚੰਗਾ ਨਹੀਂ ਲੱਗਦਾ। ਤੇ ਵੇਖ ਲੈ ਮੈਂ ਦਿੰਦੀ ਹਾਂ ਜਾਂ ਨਹੀਂ ਦਿੰਦੀ। ਪਰ ਤੈਨੂੰ ਕੀ ਪਤਾ ਹੋਵੇ, ਹਜੇ ਦੋ ਮਹੀਨੇ ਤਾਂ ਸਾਰੇ ਤੇਰੇ ਵਿਆਹ ਨੂੰ ਹੋਏ ਆ। ਜਦੋਂ ਤੂੰ ਬੈਠੇ ਖਲੋਤੇ ਖਲੋਵੇਂਗੀ, ਤੈਨੂੰ ਆਪਣੇ ਸਾਡੇ ਘਰ ਦਾ ਪਤਾ ਲੱਗ ਜਾਵੇਗਾ। ਤੇ ਕਹਿ ਦੇ ਮੇਰਾ ਪੁੱਤਰ ਮੰਮੀ ਨੂੰ ਫੋਨ ਕਰ ਦੇ, ਹੈਂ।
ਮੰਮੀ, ਤੁਹਾਡੀ ਗੱਲ ਸਹੀ ਆ, ਠੀਕ ਆ, ਮੰਨਦੀ ਆ। ਮੇਰੀ ਵੀ ਭਾਬੀ ਆ, ਉਹਨਾਂ ਦੇ ਵੀ ਦਿਨ ਤਿਉਹਾਰ ਆਉਂਦੇ ਨੇ, ਪਰ ਨਵੇਂ ਸਾਲ ਦਾ ਤਾਂ ਮੈਂ ਪਹਿਲੀ ਵਾਰੀ ਸੁਣਦੀ ਪਈ ਆ।
ਦੇਖ ਪੁੱਤਰ, ਉਹਨਾਂ ਦਾ ਤੇ ਮੈਨੂੰ ਪਤਾ ਨਹੀਂ ਹੈਗਾ ਕੀ ਆਂਦਾ ਤੇ ਕੀ ਨਹੀਂ ਆਂਦਾ, ਪਰ ਸਾਡੇ ਵਿੱਚ ਰਿਵਾਜ ਹੈਗਾ ਪੁੱਤਰ। ਅਸੀਂ ਤੇ ਆਪਣੇ ਰਿਵਾਜ ਕਰਨੇ ਆ ਨਾ, ਤੇਰੇ ਪੇਕਿਆਂ ਦੇ ਥੋੜ੍ਹੀ ਕਰਨੇ ਆ। ਤੇ ਨਾਲ ਜਦੋਂ ਧੀਆਂ ਵਿਆਹੀਆਂ ਜਾਣ ਨਾ, ਆਪਣੇ ਸਹੁਰਿਆਂ ਦੇ ਰਿਵਾਜ ਵੇਖਦੀਆਂ, ਐਵਨ ਕਿ ਪੇਕਿਆਂ ਦੇ ਨਹੀਂ ਵੇਖਦੇ।
ਠੀਕ ਆ ਮੰਮੀ, ਕੋਈ ਨਾ, ਮੈਂ ਕਹਿ ਦਾਂਗੀ ਮੰਮੀ ਨੂੰ।
ਚੱਲ ਕਰ, ਠੀਕ ਹੈ, ਕਹਿ ਦੇ ਫਿਰ।
ਮੰਮੀ, ਕਰ ਲਈ ਮੈਂ ਆਪਣੀ ਪੈਕਿੰਗ ਸਾਰੀ।
ਕਰ ਲਈ ਉਹ?
ਆਹ।
ਤੇ ਮੈਂ ਤੇ ਕਹਿੰਦੀ ਸੀ ਰੁਕ ਜਾ ਇੱਕ ਅੱਧਾ ਦਿਨ ਹੋਰ।
ਨੂੰ ਚੁੱਪ ਕਰੋ, ਜਿਹੜੀ ਗੱਲ ਮੈਂ ਕਹੀ ਆ ਉਹ ਕਰਤੀ ਜੇ?
ਕਰਤੀ ਮੈਂ, ਕਰਨੀ ਹੀ ਸੀ।
ਉਹ ਤੇ ਉਹ ਮੈਂ ਮਾੜੀ ਜਿਹੀ ਮੈਨੂੰ ਆਵਾਜ਼ ਸੁਣਦੀ ਪਈ ਸੀ, ਉਹ ਕੀ ਰਿਵਾਜ ਰਿਵਾਜ ਦੀ ਗੱਲ ਕੀ ਕਹਿਣ ਡਈ ਸੀ?
ਉਹਨੂੰ ਕਹਿਣ ਦੇ, ਮੈਂ ਉਹਦੀ ਥੋੜ੍ਹੀ ਸੁਣਨੀ ਹੈ, ਅਸੀਂ ਆਪਣੀ ਚਲਾਣੀ ਆ।
ਆਹੋ ਹਾਂ,
ਤੇ ਨਾਲੇ ਤੈਨੂੰ ਮੈਂ ਦਿੱਤੇ ਨਹੀਂ, ਤੇ ਜਿਹੜੀ ਮੈਂ ਉਹਦੀ ਸੁਣਨ ਬਹਿਣੀ ਹੈ। ਕਹਿੰਦੀ ਸੀ ਕਿ ਮੈਂ ਸਾਡੇ ਮੇਰੀ ਵੀ ਤੇ ਭਾਬੀ ਆਈ ਹੈ ਤੇ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਨੇ ਤੇ ਅਸੀਂ ਕਦੀ ਵੇਖਿਆ ਨਹੀਂ, ਬਾਕੀ ਦੇ ਦਿਨ ਤਿਉਹਾਰ ਹੁੰਦੇ। ਮੈਂ ਕਿਹਾ ਤੁਹਾਡੇ ਵਿੱਚ ਹੋਏਗਾ ਪਰ ਸਾਡੇ ਵਿੱਚ ਨਹੀਂ ਹੈਗਾ। ਇੱਥੇ ਜਦੋਂ ਮੈਂ ਕਹਿਣਾ ਨਾ ਸੋ ਹੀ ਹੋਣਾ ਵਾ।
ਤੇ ਸਹੀ ਗੱਲ ਹੈ, ਅਸੀਂ ਇਹਦੇ ਪੇਕਿਆਂ ਦੇ ਥੋੜ੍ਹੀ ਵੇਖਣੇ ਰਿਵਾਜ। ਇੱਥੇ ਜੋ ਨੂੰ ਕਹਿਣਾ ਸੀ ਨਾ, ਜੋ ਸਹੁਰਿਆਂ ਦੇ ਰਿਵਾਜ ਹੋਣ ਉਹੀ ਕਰਨੇ ਪੈਂਦੇ ਆ।
ਬਿਲਕੁਲ ਸਹੀ ਗੱਲ ਹੈ।
ਉਹ ਫਿਰ ਕੀ ਕਹਿੰਦੀ, ਕਰਤਾ ਪੇਕਿਆਂ ਨੂੰ ਫੋਨ ਉਹਨੇ?
ਕੰ ਗਈ ਤੇ ਹੈ ਵੈ, ਆਪੇ ਕਰੇਗੀ, ਕਰੇਗੀ ਕਿਉਂ ਨਹੀਂ? ਤੇ ਜੇ ਨਹੀਂ ਕਰੇਗੀ ਤੇ ਮੈਨੂੰ ਵੇਖੀ ਦੋ ਮਿੰਟਾਂ 'ਚ ਫਿਰ ਪੁੱਛ ਲੈਣਾ ਮੈਂ ਕਿ ਆਪਣੀ ਮਾਂ ਨੂੰ ਫੋਨ ਕੀਤਾ ਜਾਂ ਨਹੀਂ ਕੀਤਾ।
ਹਾਂ, ਚੱਲ ਸ਼ਾਮ ਤੱਕ ਉਡੀਕ ਲੈਣਾ, ਵੈਸੇ ਤੇ ਇੰਨੀ ਤੇ ਸਮਝਦਾਰ ਹੈ ਹੀ ਹੈ, ਕਰ ਦੇਗੀ ਪੇਕਿਆਂ ਨੂੰ ਫੋਨ। ਤੇ ਫਿਰ ਮੈਨੂੰ ਫਿਰ ਬੁਲਾ ਲੋਗੇ?
ਹਾਏ, ਤੇ ਤੈਨੂੰ ਨਹੀਂ ਬੁਲਾਣਾ ਤੇ ਹੋਰ ਮੈਂ ਲੋਕਾਂ ਨੂੰ ਬੁਲਾਣਾ ਵਾ? ਤੇ ਤਦੇ ਤੇ ਤੈਨੂੰ ਮੈਂ ਕਹਿਣ ਡਈ ਆ, ਸ਼ਾਇਦ ਸ਼ਾਮੀ ਆ ਜਾਣ ਉਹਦੇ ਪੇਕੇ।
ਉਹ ਚੱਲ ਕੋਈ ਨਹੀਂ, ਜਦੋਂ ਉਹਦੇ ਪੇਕੇ ਆਣਗੇ ਨਾ, ਚੱਲ ਹੋ ਕੇ ਵੀ ਚੱਲ ਜਾਣ, ਸਾਨੂੰ ਕੀ ਹੈ, ਸਾਨੂੰ ਤੇ ਵੇਖਣਾ ਕੀ ਆਇਆ ਤੇ ਕੀ ਨਹੀਂ ਆਇਆ।
ਤੂੰ ਚਿੰਤਾ ਨਾ ਕਰ, ਨਾਲੇ ਤੂੰ ਆਂਦੀ ਜਾਂਦੀ ਰਹਿੰਦੀ ਆ, ਤੈਨੂੰ ਮੈਂ ਫੋਨ ਮਾਰਾਂਗੀ ਤੇ ਤੂੰ ਦਸਾਂ ਮਿੰਟਾਂ 'ਚ ਐਕਟਿਵਾ ਫੜੀ ਤੇ ਆ ਜੀ ਮੇਰੇ ਕੋਲ।
ਆਹ,
ਵੇ ਪੁੱਤਰ, ਕਿਸੇ ਵੇਲੇ ਮੈਨੂੰ ਕੋਈ ਚੀਜ਼ ਦਾ ਨਾ ਪਤਾ ਲੱਗੇ, ਤੂੰ ਕੋਲੋਂ ਦੱਸ ਤੇ ਦੇਵੇਂਗੀ ਨਾ ਮੈਨੂੰ।
ਤੇ ਹੋਰ ਕੀ ਹੈ, ਚੰਗੀ ਗੱਲ ਹੈ।
ਚਲ ਆ ਜਾਈਂ ਫਿਰ।
ਚੱਲ ਲਿਆ ਫਿਰ ਰਿੰਪੀ, ਚਾਹ ਲੈ ਆ।
ਚੱਲ ਪੀ ਲੈ ਚਾਹ ਤੇ ਫਿਰ ਤੂੰ ਚਲੀ ਜਾ, ਤੂੰ ਆਉਂ ਕਰ ਟਾਈਮ ਸਿਰ ਜਾ ਤੇ ਫਿਰ ਤੂੰ ਆਉਣ ਵਾਲੀ ਬਣੇਗੀ।
ਹਾਂ। ਹਾਂ ਮੰਮੀ ਠੀਕ ਆ, ਬਸ ਮੈਂ ਚਾਹ ਪੀ ਕੇ ਤੇ ਨਿਕਲਾਂ।
ਫਿਰ ਫਿਰ ਤੇਰੀ ਸੱਸ ਨੇ ਕਹਿਣਾ ਹੁਣੇ ਆਈ ਹੈ ਤੇ ਫੇਰ ਚੱਲੀ ਹੈ, ਹਜੇ ਚਾਰ ਪੰਜ ਘੰਟੇ ਪਏ ਆ।
ਉਹ ਮੇਰੀ ਸੱਸ ਨੇ ਕਦੀ ਅੱਜ ਤੱਕ ਕੁਛ ਕਿਹਾ? ਇੰਨੀ ਤੇ ਮੇਰੀ ਚੱਲਦੀ ਐ, ਉਹਦੀ ਕੀ ਮਜਾਲ ਐ ਕੁਛ ਕਹਿ ਜਾਵੇ। ਹਾਂ, ਜੋ ਮੈਂ ਕਹਿ ਦੇਣਾ ਉਹਨੇ ਸੁਣ ਲੈਣਾ। ਇੱਥੇ ਉਹਦੀ ਨੀ, ਉੱਥੇ ਮੇਰੀ ਚੱਲਦੀ ਐ।
ਯਾਨੀ ਕਿ ਮੇਰੀ ਧੀ ਦੀ ਚੱਲਦੀ ਹੈ।
ਹੋਰ ਕੀ ਹੈ।
ਇਸ ਤਰ੍ਹਾਂ ਹੀ ਰਹੀ, ਡਰੀ ਡੁਰੀ ਨਾ ਕਿਸੇ ਕੋਲੋਂ।
ਤੂੰ ਡਰਨਾ ਕੀ ਐ?
ਤੈਨੂੰ ਪਤਾ ਕਿੰਨਾ ਲਾਡਲਾ ਰੱਖਿਆ ਹੈ ਆਪਣੇ ਪੁੱਤ। ਤੇ ਹੁਣ ਤੂੰ ਫਟਾਫਟ ਨਾ ਚੱਲ ਚਲੀ ਜਾ, ਚਾਹ ਰਹਿਣ ਦੇ, ਆਪਣੇ ਘਰ ਜਾ ਕੇ ਪੀਵੀਂ।
ਤੇ ਹੋਰ ਕੀ। ਉਹ ਨਹੀਂ ਨਹੀਂ, ਚਾਹ ਮੈਂ ਪੀ ਕੇ ਜਾਣੀ ਹੈ।
ਆਏ ਹਾਏ, ਇੱਕ ਤੇ ਇਹ ਆਵਾਜ਼ਾਂ ਮਾਰੀ ਜਾਂਦੇ ਆ। ਕਰਨਾ ਹੀ ਪੈਣਾ ਫੋਨ ਮੰਮੀ ਨੂੰ। ਫੋਨ ਕਰਕੇ ਮੰਮੀ ਨੂੰ ਕਹਿ ਤੇ ਦੇਵਾਂ, ਉਹਨਾਂ ਨੇ ਫਿਰ ਤਿਆਰੀ ਕਰਨੀ ਹੋਣੀ ਆ। ਫੋਨ ਹੀ ਨਹੀਂ ਚੁੱਕਣ ਦੇ ਮੰਮੀ ਤੇ।
ਆਹ ਦੇਖ ਮੇਰੀ ਕਿਰਨ ਦਾ ਹਾਲ, ਕੋਈ ਕੱਪੜਾ ਨਹੀਂ ਸੈਟਿੰਗ ਕਰਕੇ ਰੱਖਣਾ। ਵੈਸੇ ਤਾਂ ਅਲਮਾਰੀ ਤੇ ਬਥੇਰੀ ਵਿਚਾਰੀ ਨੇ ਸਵਾਰੀ ਹੋਈ ਜੇ। ਚਲੋ ਕੋਈ ਗੱਲ ਨਹੀਂ, ਰੱਖ ਹੀ ਦਿੰਨੀ ਆ। ਵਾਹਿਗੁਰੂ। ਇਹ ਫੋਨ ਆਂਦਾ ਪਿਆ ਮੇਰੀ ਧੀ ਰਾਣੀ ਦਾ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਚਾਲ ਨੇ ਮੇਰੇ ਬੱਚੇ ਦਾ?
ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ ਸਭ ਠੀਕ ਹੈ, ਤੂੰ ਸੁਣਾ? ਨਵੇਂ ਸਾਲ ਦੀਆਂ ਵਧਾਈਆਂ ਨੀ ਬੜੀਆਂ ਬੜੀਆਂ ਤੈਨੂੰ। ਹੈ
ਤੁਹਾਨੂੰ ਵੀ ਮੰਮੀ। ਹੋਰ ਕੀ ਕਰਦੇ ਪਏ ਸੀ ਤੁਸੀਂ?
ਕੁਛ ਨਹੀਂ ਪੁੱਤਰ, ਕਿਰਨ ਗਈ ਸੀ ਜਰਾ, ਤੇ ਮੈਂ ਕਿਹਾ ਜਰਾ ਸਾਂਭ ਸਾਂਭਾ ਸੰਭਾਈ ਕਰਵਾ ਦਿਆਂ ਥੋੜੀ ਜਿਹੀ ਨਾਲ ਉਹਦੇ।
ਭਾਬੀ ਗਏ ਕਿਤੇ?
ਆਹੋ, ਜਰਾ ਬਾਜ਼ਾਰ ਤੱਕ ਗਈ ਹੈ ਕੰਮ।
ਅੱਛਾ, ਸ਼ਾਪਿੰਗ ਕਰਨ ਗਏ ਹੋਣੇ ਭਾਬੀ ਬਸ, ਹਨਾ?
ਉਹ ਚੱਲ ਕੋਈ ਗੱਲ ਨਹੀਂ, ਇਹੀ ਤੇ ਟਾਈਮ ਹੈ ਸ਼ੋਪਿੰਗ ਦਾ, ਖਰੀਦਾ ਖਰਾਦੀ ਕਰਨ ਦਾ, ਕਰ ਲੈ ਵਿਚਾਰੀ।
ਹਾਂ, ਸਹੀ ਗੱਲ ਆ।
ਮੈਂ ਕਿਹਾ ਜਾ ਜਰਾ ਘੁੰਮ ਫਿਰ ਆ, ਮੈਂ ਹੀ ਉਹਨੂੰ ਬਾਹਰ ਭੇਜਿਆ, ਮੈਂ ਕਿਹਾ ਜਾ ਜਰਾ ਥੋੜੀ ਦੇਰ।
ਹਾਂ, ਮੈਂ ਕੀਤਾ ਹੀ ਫੋਨ ਉਹਨਾਂ ਨੂੰ ਸਵੇਰੇ, ਪਰ ਉਹਨਾਂ ਨੇ ਕੱਟਤਾ।
ਅੱਛਾ,
ਫਿਰ ਮੈਂ ਕਿਹਾ ਬਿਜ਼ੀ ਹੋਣੇ, ਤਾਂ ਹੀ ਕੱਟਤਾ ਫੋਨ ਉਹਨਾਂ ਨੇ।
ਨਹੀਂ ਨਹੀਂ, ਉਹ ਤੇਰੇ ਵੀਰੇ ਨਾਲ ਸੀ ਨਾ, ਤੇ ਲੱਗਦਾ ਫਿਰ ਉਹ ਟ੍ਰੈਫਿਕ ਵਿੱਚ ਹੋਣੀ ਤੇ ਆਵਾਜ਼ ਤੇ ਆਣੀ ਨਹੀਂ ਸੀ, ਤਾਂ ਉਹਨੇ ਕੱਟਤਾ ਹੋਣਾ।
ਆਹ ਹਾਂ ਹਾਂ, ਤਾਂ ਹੀ ਕੱਟਤਾ ਹੋਣਾ ਵਾ। ਅੱਛਾ ਮੰਮੀ, ਮੇਰੀ ਗੱਲ ਸੁਣੋ, ਤੁਸੀਂ ਨਵੇਂ ਸਾਲ ਦੀ ਕਰ ਲਈ ਤਿਆਰੀ?
ਹਾਂ ਬੋਲ। ਨਵੇਂ ਸਾਲ ਦੀ ਤਿਆਰੀ? ਤਿਆਰੀ ਕੀ ਕਰਨੀਆਂ ਨੇ, ਸਵੇਰੇ ਉੱਠੇ ਆ ਸੁੱਖ ਨਾਲ ਸਭ ਨੂੰ ਵਧਾਈਆਂ ਦਿੱਤੀਆਂ ਨੇ। ਆਹੋ ਸੱਚ, ਮੈਂ ਤੇਰੀ ਮੰਮੀ ਨੂੰ, ਤੇਰੇ ਸਾਰੇ ਪਰਿਵਾਰ ਨੂੰ ਫੋਨ ਤੇ ਕਰਕੇ ਸਪੈਸ਼ਲ ਵਧਾਈਆਂ ਦੇਤੀਆਂ ਸਾਨੀ।
ਅਹ ਵਧਾਈ ਮੰਮੀ ਕੱਲੀ?
ਵਧਾਈ
ਹਾਂ, ਨਵੇਂ ਸਾਲ ਦੇ ਬਣਦਾ ਨਾ ਕੁਛ।
ਕੀ ਬਣਦਾ? ਜ਼ਿਆਦਾ ਗੱਲ ਹੈ ਤੇ ਗੋਲਡੀ ਕਿਰਨ ਬਾਜ਼ਾਰ ਹੀ ਨੇ, ਆਂਦੀ ਵਾਰੀ ਤੇਰੇ ਵੱਲੋਂ ਹੋਣਗੇ, ਮਠਿਆਈ ਦਾ ਡੱਬਾ ਇੱਕ ਲੈ ਕੇ ਦੇ ਆਣਗੇ।
ਮੰਮੀ ਉਹ ਤਾਂ ਠੀਕ ਆ ਮਠਿਆਈ ਦਾ ਡੱਬਾ, ਪਰ ਨਾ ਸਾਰਿਆਂ ਦੇ ਕੱਪੜੇ ਵੀ ਬਣਦੇ ਆ, ਨਾਲੇ ਕੋਈ ਸੋਨੇ ਦੀ ਚੀਜ਼ ਵੀ ਬਣਦੀ ਜੇ।
ਕੱਪੜੇ, ਸੋਨੇ ਦੀ ਚੀਜ਼?
ਹਾਂਜੀ ਹਾਂਜੀ ਮੰਮੀ।
ਰਿੰਪੀ ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ ਹੈ?
ਕਿ ਮੇਰਾ ਦਿਮਾਗ ਖਰਾਬ ਹੋ ਗਿਆ? ਮੇਰੀ ਇੱਕ ਗੱਲ ਸੁਣ, ਮੈਂ ਛੱਡ ਮਨਾ, ਤੇਰੀ ਆਦਤ ਦਾ ਮੈਨੂੰ ਪਤਾ, ਤੂੰ ਆਪਣੀ ਤੋਰ ਬਣਾਉਂਦੀ ਹੋਏਂਗੀ ਬਸ।
ਨਹੀਂ ਨਹੀਂ ਮੰਮੀ, ਮੈਂ ਆਪਣੀ ਟੋਰ ਨਹੀਂ ਬਣਾਉਂਦੀ ਪਈ।
ਹੂੰ।
ਇਹਨਾਂ ਮੇਰੀ ਮੰਮੀ ਕਹਿੰਦੇ ਪਏ ਸੀ, ਸੱਸ ਮੇਰੀ ਕਹਿ ਰਹੀ ਹੈ, ਇਹਨਾਂ ਦੇ ਰੀਤੀ ਰਿਵਾਜ ਵਾ ਕਿ ਨਵੇਂ ਸਾਲ ਤੇ ਵੀ ਸਾਰੇ ਟੱਬਰ ਦੇ ਕੱਪੜੇ ਹੁੰਦੇ ਆ। ਕਹਿੰਦੇ ਅਸੀਂ ਵੀ ਆਪਣੀ ਕੁੜੀ ਨੂੰ ਦਿੰਦੇ ਆ, ਸੱਤ ਅੱਠ ਸਾਲ ਹੋ ਗਏ ਵੇਲਾ ਅਜੇ ਤੱਕ ਦਿੰਦੇ ਆ।
ਰੀਤੀ ਰਿਵਾਜ?
ਹਾਂਜੀ।
ਆਹ ਜਿਹੇ ਰੀਤੀ ਰਿਵਾਜ ਮੈਂ ਪਹਿਲੀ ਵਾਰੀ ਸੁਣੇ ਨੇ, ਮੈਂ ਤੇ ਕੋਈ ਨਹੀਂ ਅੱਜ ਤੱਕ ਸੁਣਿਆ। ਸੁੱਖ ਨਾਲ ਤੇਰੀ ਭੂਆ ਦੇ ਵਿਆਹ ਨੂੰ ਇੰਨੇ ਸਾਲ ਹੋ ਗਏ ਨੇ, ਕਿਰਨ ਦਾ ਵਿਆਹ ਕੀਤਾ ਏ, ਮੈਂ ਤੇਰਾ ਰੀਤੀ ਰਿਵਾਜ ਸੁਣੇ ਤੇ ਨਾ ਹੀ ਕਦੀ ਮੈਨੂੰ ਕਿਸੇ ਨੇ ਗੱਲ ਕੀਤੀ ਏ। ਮੈਨੂੰ ਤੇ ਕਿਸੇ ਨੇ ਵੀ ਆ- ਕਬੀਲਦਾਰੀਆਂ 'ਚ ਬੈਠੇ ਆ, ਮੈਂ ਤੇ ਆ ਕਦੀ ਨਹੀਂ ਰਿਵਾਜ ਸੁਣਿਆ। ਇਹ ਫਿਰ ਤੁਹਾਡੇ ਘਰ ਦਾ ਹੀ ਰਿਵਾਜ ਹੋਣਾ ਜੇ।
ਉਹੀ ਮੰਮੀ ਮੈਂ ਵੀ ਕਿਹਾ ਸੀ, ਮੈਂ ਕਿਹਾ ਮੇਰੀ ਵੀ ਭਾਬੀ ਆ, ਪਰ ਆਹ ਤੇ ਪੇ- ਪਹਿਲੀ ਵਾਰੀ ਸੁਣਨ ਨੇ। ਕਹਿੰਦੇ ਤੁਹਾਡੇ ਘਰ ਦੇ ਵੱਖਰੇ ਰਿਵਾਜ ਹੋਣਗੇ, ਪਰ ਤੂੰ ਹੁਣ ਸਹੁਰੇ ਆ ਗਈ, ਹੁਣ ਸਹੁਰੇ ਦੇ ਰਿਵਾਜ ਵੱਖਰੇ ਆ, ਤੇ ਤੂੰ ਆਪਣੀ ਮੰਮੀ ਨੂੰ ਕਹਿ ਦੇ।
ਚਲ ਕੋਈ ਗੱਲ ਨਹੀਂ, ਤੂੰ ਫਿਰ ਏਦਾਂ ਕਰ, ਅਮ, ਮੈਂ ਚੱਲ ਕੋਈ ਗੱਲ ਨਹੀਂ, ਮੈਂ ਤੇਰੇ ਵੀਰੇ ਨਾਲ ਤੇ ਕਿਰਨ ਨਾਲ ਗੱਲ ਕਰਾਂਗੀ, ਫਿਰ ਉਹ ਜਿਵੇਂ ਕਹਿਣਗੇ ਨਾ ਉਵੇਂ ਕਰ ਲਾਂਗੇ। ਪਤਾ ਕੀ ਗੱਲ ਹੈ, ਵੇਖ ਰਿੰਪੀ, ਕਰਨਾ ਤੇ ਤੇਰੇ ਵੀਰੇ ਨੇ ਹੀ ਆ ਜੋ ਕੁਛ ਕਰਨਾ ਹੈ ਨਾ।
ਹੂੰ। ਹਾਂਜੀ। ਹੂੰ।
ਮੈਂ ਤੇ ਕਹਿ ਸਕਨੀ ਆ, ਉਹ ਆਪੇ ਵੇਖ ਲਏਗਾ ਆਪਣਾ ਹਿਸਾਬ ਤਾਂ, ਜੇ ਉਹ ਜਿਵੇਂ ਉਹਨੂੰ ਸਹੀ ਲੱਗੇਗਾ ਉਵੇਂ ਕਰ ਲੇਗਾ। ਕੋਈ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਤੇਰਾ ਵੀਰਾ ਘਰ ਆਉਂਦਾ ਨਾ ਤੇ ਉਹਦੇ ਨਾਲ ਗੱਲ ਕਰਦੀ ਆ ਫਿਰ ਮੈਂ।
ਚਲੋ ਠੀਕ ਆ ਫਿਰ ਮੰਮੀ।
ਚੱਲ ਠੀਕ ਆ, ਧਿਆਨ ਰੱਖੀ ਆਪਣਾ। ਅੱਛਾ।
ਠੀਕ ਠੀਕ ਆ, ਠੀਕ।
ਆਹ ਕਿਹੜੇ ਰਿਵਾਜ ਹੋਏ ਹੈਂ ਕੱਪੜਿਆਂ ਦਾ, ਸੋਨੇ ਦਾ ਨਵੇਂ ਸਾਲ ਤੇ? ਲੋਹੜੀ ਮੰਨਿਆ, ਦੀਵਾਲੀ ਮੰਨਿਆ, ਚੱਲ ਰੱਖੜੀ ਕੁੜੀ ਬੰਨ੍ਹਦੀ ਹੈ ਉਹ ਤੇ ਸੁਣਿਆ, ਕਹਿੰਦੇ ਦੇਨੇ ਵੀ ਆ, ਲੇਕਿਨ ਆਹ ਤੇ ਮੈਂ ਪਹਿਲੀ ਵਾਰੀ ਅੱਜ ਸੁਣਿਆ, ਸੁਣਿਆ ਹੀ ਪਹਿਲੀ ਵਾਰੀ ਹੈ।
ਚਲੋ ਬਈ। ਉਹ ਲੈ ਭੂਆ ਜੀ ਤੁਸੀਂ, ਸਤਿ ਸ੍ਰੀ ਅਕਾਲ, ਵਧਾਈ ਹੋਵੇ ਨਵੇਂ ਸਾਲ ਦੀ।
ਲੈ ਹਾਂ ਪੁੱਤ, ਸਤਿ ਸ਼੍ਰੀ ਅਕਾਲ। ਤੁਹਾਨੂੰ ਵੀ ਨਵੇਂ ਸਾਲ ਦੀ ਵਧਾਈ। ਹੋਰ ਸੁਣਾ, ਕੀ ਹਾਲ ਈ?
ਹੋਰ ਉਹ ਵਧੀਆ ਵਧੀਆ।
ਵਧੀਆ ਹੀ ਚਾਹੀਦਾ।
ਹੋਰ ਮੈਂ ਤੇ ਕੱਲ ਦੀ ਆਈ ਹੋਈ ਆ ਤੇ ਮੈਂ ਤੇ ਚੱਲੀ ਸੀ ਘਰ,
ਤੂੰ? ਉਹ ਚੱਲ ਘਰ ਹੀ ਜਾਣਾ ਮੈਂ। ਚੱਲ ਆ ਜਾ।
ਤੁਸੀਂ ਇੱਧਰ ਆਏ ਹੁਣ?
ਆਹੋ, ਤੇ ਮੈਂ ਜਰਾ ਇੱਧਰ ਆਈ ਸੀ ਹਸਪੀਟਲ ਕਿਸੇ ਦਾ ਪਤਾ ਲੈਣ, ਤੇ ਮੈਂ ਕਿਹਾ ਚੱਲ ਅੱਗੇ ਆਈ ਹੋਈ, ਮੈਂ ਭਾਬੀ ਨੂੰ ਮਿਲ ਹੀ ਜਾਵਾਂ।
ਅੱਛਾ, ਆ ਤੇ ਵਧੀਆ ਕੀਤਾ। ਚਲੋ ਫਿਰ ਤੁਸੀਂ ਮਿਲੋ ਮੰਮੀ ਨੂੰ, ਮੈਂ ਚੱਲਾਂ।
ਆਹੋ। ਨਹੀਂ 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 ਨਹੀਂ, ਮੇਰੀ ਗੱਲ ਸੁਣ, ਮੇਰੇ ਨਾਲ ਮੰਮੀ ਹੁਣੇ ਵਾਪਸ ਆਏ ਨੇ। ਆ ਜਾ, ਆ ਜਾ, ਚੱਲੀਏ।
ਲੈ ਮੈਂ ਲੇਟ ਹੋਏ ਨਾ।
ਉਹ ਆ ਜਾ, ਉਹ ਨਹੀਂ ਲੇਟ ਹੁੰਦੀ, ਆ ਜਾ।
ਚਲੋ।
ਮੈਂ ਵੀ ਪੰਜ ਮਿੰਟ ਦੀ ਖਾਤਰ ਹੀ ਆਈ ਆ।
ਦੇਖ, ਸਬਜ਼ੀ ਉੱਦਾਂ ਹੀ ਪਈ ਹੋਈ ਹੈ, ਇਹਨੂੰ ਮੈਂ ਕਿਹਾ ਵੀ ਸੀ ਨਹੀਂ ਖਾਣੀ ਤੇ ਕਿਸੇ ਨੂੰ ਦੇ ਦੇ ਖਾਣ ਵਾਸਤੇ। ਦੱਸ, ਰਾਤੀ ਬੰਦ ਮੰਗਦੇ ਪਏ।
ਮੰਮੀ, ਮੰਮੀ
ਇਹ ਫੇਰ ਆ ਗਈ ਹੈ। ਹਾਂ ਪੂਜਾ,
ਆ ਬਾਹਰ ਆਓ ਯਾਰ।
ਕੀ ਹੋਇਆ ਈ?
ਹੋਇਆ ਕੁਛ ਨੀ, ਕਿੱਧਰ ਆਓ।
ਇੱਕ ਤੇ ਆ ਸਿਰ ਖਾ ਗਈ।
ਮੰਮੀ,
ਚਲੋ ਚੱਲ।
ਤੂੰ ਫਿਰ
ਆਹ ਵੇਖੋ, ਭੂਆ ਜੀ ਵੀ ਆਏ ਜੇ।
ਹਾਂ, ਕੀ ਹਾਲ ਈ ਬੱਚੇ?
ਵਾਹ,
ਹੋਰ ਹੋਰ ਸੁਣਾ, ਕੀ ਹਾਲ ਈ?
ਵਧੀਆ ਵਧੀਆ, ਬੈਠੋ ਬੈਠੋ।
ਵਧੀਆ ਚਾਹੀਦਾ, ਬੈਠੋ।
ਮੈਂ ਤੇ ਚੱਲੀ ਸੀ ਤੇ ਮੈਨੂੰ ਵੀ ਵਾਪਸ ਖਿੱਚ ਲਿਆਏ ਨੇ, ਕਹਿੰਦੇ ਮੈਂ ਵੀ ਥੋੜੀ ਦੇਰ ਹੀ ਬਹਿਣਾ, ਆਇਆ ਤੂੰ ਫਿਰ।
ਆਹ ਤੇ ਹੋਰ।
ਮੈਂ ਤੇ ਤੈਨੂੰ ਪਹਿਲਾਂ ਹੀ ਕਹਿਣ ਡਈ, ਤੂੰ ਰਹਿ ਲੈ ਰਹਿ ਲੈ, ਤੂੰ ਰਹੀ ਨਹੀਂ। ਚੱਲ ਬੈਠੋ ਹੁਣ ਭੂਆ ਭਤੀਜੀ,
ਆਹੋ, ਮੈਂ ਕਿਹਾ ਚੱਲ ਮੈਂ ਵੀ ਲਾਗੇ ਆਈ ਸੀ ਜਰਾ ਇੱਧਰ ਹਸਪਤਾਲ, ਮੈਂ ਪਤਾ ਲੈਣ ਜਾਣਾ ਸੀ ਕਿਸੇ ਦਾ, ਤੇ
ਆਇਓ ਆਇਓ ਭੂਆ ਜੀ।
ਕਿਹਦਾ?
ਹੈਗਾ ਸੀ ਕੋਈ ਐਡਮਿਟ।
ਚੱਲ ਬੈਠੋ ਬੈਠੋ ਬੈਠੋ।
ਬੈਠੀ।
ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ ਨਹੀਂ, ਪਾਣੀ ਦੀ ਠੰਡ ਬੜੀ ਆ।
ਇਹ ਗੱਲਾਂ ਛੱਡੋ, ਇਹ ਝੋਲਾ ਜਿਹਾ ਕਾਹਦਾ ਚੁੱਕਿਆ ਹੈ ਜੇ?
ਹੁਣ ਮੈਂ ਤੈਨੂੰ ਉਹੀ ਲੱਗੀ ਭਾਬੀ ਦੱਸਣ ਵੀ ਮੈਂ ਆਈ ਸੀ ਹਸਪਤਾਲ, ਤੇ ਮੈਂ ਕਿਹਾ ਚੱਲ ਮੈਂ ਥੋੜਾ ਦੁੱਧ ਪਾ ਕੇ ਲੈ ਜਾਂਦੀ ਹਾਂ।
ਅੱਛਾ,
ਫਿਰ ਮੇਰੇ ਦਿਮਾਗ 'ਚ ਆਇਆ, ਮੈਂ ਕਿਹਾ ਚੱਲ ਬਣਾ ਲੈਣਗੇ ਚਾਹ। ਫਿਰ ਮੈਂ ਕਿਹਾ ਨਹੀਂ ਨਹੀਂ, ਭਾਬੀ ਨੂੰ ਨਾਲੇ ਨਵੇਂ ਸਾਲ ਦੇ ਵਧਾਈਆਂ ਦੇਣੀ, ਜਿਹੜੇ ਦਸ ਮਿੰਟ ਬਹਿਣਾ ਮੈਂ, ਤੇ ਭਾਬੀ ਨੂੰ ਕਹਾਂਗੀ ਚਾਹ ਦਾ ਕੱਪ ਬਣਾ ਤੇ ਇਹ 'ਚ ਪਾ ਦੇ, ਤੇ ਮੈਂ ਜਾਣਾ ਤੇ ਹੈਗਾ ਹੀ ਆ, ਨਾਲ ਚਾਹ ਵੀ ਲੈ ਜਾਵਾਂਗੀ।
ਚਾਹ ਤੱਕ ਤੇ ਗੱਲ ਸਹੀ ਹੈ, ਤੇ ਇਹ ਕਿਦੋਂ ਦੀ ਤੂੰ ਜਾਚਾਂ ਸਿੱਖੀ ਹੈ ਦੁੱਧ ਲਿਆਉਣ ਦੀਆਂ ਕਿ ਸਾਡੇ ਘਰ ਦੁੱਧ ਹੈ ਨਹੀਂ ਤੇ ਜਾਂ ਚਾਹ ਨਹੀਂ ਬਣੇਗੀ?
ਹਾਂ। ਚੱਲ ਚੱਲ ਭਾਬੀ।
ਮੇਰੀ ਗੱਲ ਸੁਣ, ਤੁਸੀਂ ਜਦੋਂ ਘਰੋਂ ਆਣਾ ਸੀ ਨਾ, ਭਾਵੇਂ ਤੁਸੀਂ ਨਾ ਵੀ ਆਂਦੇ, ਤੁਸੀਂ ਮੈਨੂੰ ਫੋਨ ਕਰਦੇ ਕਿ ਸਾਡਾ ਫਲਾਣਾ ਬੰਦਾ ਦਾਖਲ ਹੈਗਾ ਵਾ, ਤੇ ਮੈਂ ਚਾਹ ਬਣਾ ਕੇ ਕੇਤਲੀ ਭਰ ਕੇ ਭੇਜ ਦੇਣੀ ਸੀ ਤੇ ਨਾਲ ਮੈਂ ਰੋਟੀ ਵੀ ਭੇਜ ਦੇਣੀ ਸੀ।
ਨਹੀਂ ਨਹੀਂ, ਉਹ ਪਤਾ ਗੱਲ ਕੀ ਸੀ, ਉਹ ਮੈਂ ਤਾਂ ਕਿਹਾ ਨਾ, ਮੈਂ ਕਿਹਾ ਚੱਲ ਮੈਂ ਨਾਲੇ ਵਧਾਈ ਦੇਵਾਂਗੀ ਨਵੇਂ ਸਾਲ ਦੀ, ਬਹਾਨੇ ਨਾਲ ਮੈਂ ਘਰ ਆ ਜਾਊਂਗੀ। ਜੇ ਮੈਂ ਸਿੱਧਾ ਹਸਪਤਾਲ ਚਲ ਗਈ, ਕੀ ਪਤਾ ਮੇਰੇ ਕੋਲ ਆਇਆ ਜਾਣਾ ਕਿ ਨਹੀਂ ਆਇਆ ਜਾਣਾ ਫਿਰ।
ਪਰ ਭੂਆ ਜੀ, ਆਹ ਗੱਲ ਤੁਸੀਂ ਚੰਗੀ ਨਹੀਂ ਕੀਤੀ।
ਚੱਲ ਅੜੀਏ, ਰਾਜੀ ਰਵੋ ਤੁਸੀਂ, ਇੰਨਾ ਮੇਰੇ ਨਾਲ ਮਾਣ ਕਰਨ ਵਾਲੀਆਂ ਹੈ।
ਇਹ ਵੇਖ ਲੈ ਤੇਰੀ ਭੂਆ ਦਾ,
ਜੁਗ ਜੁਗ ਜੀਓ, ਮੇਰੇ ਭਰਾ ਦਾ ਹਰਿਆ ਭਰਿਆ ਘਰ ਹੈਗਾ ਹੈ। ਤੇ ਮੈਂ ਚਲੋ ਮੈਨੂੰ ਮਾਫੀ ਦੇ ਦਿਓ।
ਮਾਫੀ ਨਹੀਂ ਮੰਗਣੀ ਤੇ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ।
ਚਲੋ ਚੱਲ ਸੋਰੀ ਸੋਰੀ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ?
ਸੋਰੀ ਮੰਗ।
ਭੂਆ ਨੂੰ ਨਾ ਗੱਲ ਨੂੰ ਟਾਲਣਾ ਬੜਾ ਵਧੀਆ ਆਉਂਦਾ ਹੈ, ਪਤਾ ਤੁਹਾਨੂੰ ਭੂਆ ਦੀ ਆਦਤ ਦਾ, ਉਹਨੇ ਬੋਲਣ ਦਾ ਮੌਕਾ ਕਿੱਥੇ ਦੇਣਾ ਵਾ।
ਆ ਵੇਖ ਲੈ ਫਿਰ, ਆਪਾਂ ਭੂਆ ਭਤੀਜੀ ਇੱਕੋ ਜਿਹੀਆਂ ਵਾਂ।
ਦੱਸ ਹੁਣ ਭੂਆ,
ਹਾਂ,
ਚਿੰਤਾ ਨਾ ਕਰ, ਤੂੰ ਵੀ ਮੇਰੇ ਤੇ ਗਈ ਆ, ਮੈਂ ਵੀ ਇਸ ਘਰ ਦੀ ਧੀ ਤੇ ਤੂੰ ਵੀ ਇਸ ਘਰ ਦੀ ਧੀ,
ਤੇ ਹੋਰ ਕੀ।
ਤੇ ਮੈਂ ਮੈਂ ਬਗਾਨੇ ਘਰ ਦੀ,
ਠੀਕ ਹੈ ਨਾ? ਨਹੀਂ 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 ਹੈ, ਪਹਿਲਾਂ ਸੀ ਬਗਾਨੇ ਘਰ ਦੀ, ਹੁਣ ਤੂੰ ਸਾਡੇ ਘਰ ਦੀ ਹੋ ਗਈ ਭਾਬੀ।
ਤੇ ਤੇ ਜਾਓ ਮੰਮੀ, ਫਿਰ ਚਾਹ ਬਣਾ ਲਓ ਫਿਰ।
ਹਾਂ
ਤੇ ਤੂੰ ਫਿਰ ਚਾਹ ਪੀਣੀ ਹੋਣੀ ਆ।
ਤੇ ਮੈਂ ਹੁਣ ਦੁਬਾਰਾ ਲੈ ਆਪਣੀ ਭੂਆ ਨਾਲ ਪੀਵਾਂਗੀ ਓਏ।
ਹਾਂ, ਪੀਵੇਗੀ ਕਿ ਫੇਰ ਕੀ ਹੋ ਗਿਆ?
ਚਾਹ ਮੇਰੀ ਬੜੀ ਗੱਲ ਸੁਣੋ, ਚਾਹ ਮੈਂ ਬਣਾਉਣੀ, ਪਹਿਲਾਂ ਤੁਹਾਨੂੰ ਰੋਟੀ ਦੇ ਦੇਵਾਂ ਜਾਂ ਬਾਜ਼ਾਰੋਂ ਸਮੋਸੇ ਵਗੈਰਾ ਖਾਣੇ ਜੇ?
ਆਹੋ। ਨਹੀਂ ਨਹੀਂ, ਬਾਅਦ ਚ ਖਾਣੇ ਪੀਣੇ ਆ, ਤੂੰ ਪਹਿਲਾਂ ਚਾਹ ਚੂਹ ਬਣਾ ਕੇ ਲਿਆ। ਤਾਂ ਮਰ ਜੇ ਸਬਜ਼ੀ ਪਈ ਵੀ ਓਵਨ ਚ ਗਰਮ ਗਰਮ ਕਰਤੀ ਮਾੜੇ ਚਾਹ ਏਦਾਂ ਹੀ।
ਫਿਟੇ ਮੂੰਹ ਤੇਰਾ, ਦੱਸ ਭਾਵੇਂ ਤੂੰ ਮੇਰੇ ਕੋ ਕੀ ਕਵਾਂ, ਸਬਜ਼ੀ ਵੀ ਚੁੱਕ ਲਿਆਈ ਆ।
ਲੈ ਭਾਬੀ, ਚੱਲ ਮੈਂ ਸੋਰੀ ਸੋਰੀ ਤੇ ਮੈਂ ਮੰਗ ਲਿੱਤੀ ਹੈ ਨਾ, ਹੁਣ ਫਿਰ ਕੱਲ ਤੋਂ ਸਹੀ।
ਉਹ ਸਬਜ਼ੀ ਮੈਂ ਉਹਨਾਂ ਵਾਸਤੇ ਲਿਆਈ।
ਉਹਨਾਂ ਵਾਸਤੇ ਨਹੀਂ, ਮੈਂ ਆਪਣੇ ਤੋਂ ਥੋੜਾ ਲਿਆਈ ਆਂ, ਆਪ ਤੇ ਮੈਂ ਇੱਥੇ ਹੀ ਖਾ ਕੇ ਜਾਊਂਗੀ।
ਚਲ ਬੈਠੋ ਤੇ ਮੈਂ ਕਰ ਦਿੰਦੀ।
ਸ਼ਾਮ ਨੂੰ ਜਾਵਾਂਗੀ ਰੋਟੀ ਪਾਣੀ ਖਾ ਪੀ ਕੇ, ਘਰ ਜੋਗੀ ਵੀ ਲੈ ਜਾਵਾਂਗੀ।
ਹੋਰ ਸੁਣਾਓ ਭੂਆ ਜੀ, ਬਾਕੀ ਸਭ ਵਧੀਆ?
ਵਧੀਆ, ਆਪਣੀ ਸੁਣਾ ਪਹਿਲਾਂ, ਬੱਚਿਆਂ ਦੀ ਸੁਣਾ ਮੈਨੂੰ, ਕੀ ਹਾਲ ਈ?
ਠੀਕ ਹੈ। ਹੋਰ ਬਸ ਬੱਚੇ ਬੜੇ ਵਧੀਆ ਨੇ।
ਚਲ ਆ ਤੇ ਬੜਾ ਹੀ ਵਧੀਆ ਹੋ ਗਿਆ, ਮੈਨੂੰ ਮਿਲ ਗਈ ਆ।
ਤੇ ਹੋਰ ਤੁਸੀਂ ਕਿਹੜਾ ਮੇਰੇ ਵੱਲ ਆਉਂਦੇ ਜੇ? ਹਾਂ, ਕਹਿੰਦੇ ਬੜਾ ਵਧੀਆ ਹੋ ਗਿਆ। ਸ਼ਰਮ ਨਹੀਂ ਆਉਂਦੀ ਤੁਹਾਨੂੰ ਕਹਿੰਦੇ ਆ ਕਿ ਮੈਂ ਭਤੀਜੀ ਵੱਲ ਹੀ ਚੱਕਰ ਲਾਵਾਂ ਕਿਤੇ, ਐਡੀ ਕਿਹੜੀ ਤੁਹਾਨੂੰ ਠੰਡ ਲੱਗ ਜਾਣੀ ਆ।
ਨਹੀਂ, ਠੰਡ ਤੇ ਚਲੋ ਜਿਹੜੀ ਹੈਗੀ ਹੈਗੀ ਆ, ਤੈਨੂੰ ਪਤਾ ਫਿਰ ਘਰ ਵੀ ਪੋਤਰੀਆਂ ਪੋਤਰੇ ਛੱਡਦੇ ਨਹੀਂ।
ਆਹੋ, ਕੀ ਪਤਾ ਪੰਜ ਸੱਤ ਸੌ ਦਾ ਕੁਛ ਲੈ ਕੇ ਜਾਣਾ ਪੈਣਾ, ਮੈਂ ਇੱਥੇ ਹੀ ਸਾਰ ਜਾਂਦੇ ਹੋ।
ਲੈ
ਸਤਿ ਸ਼੍ਰੀ ਗੱਲ ਭੂਆ ਜੀ,
ਨਹੀਂ ਤੇਰੇ ਨਾਲ ਪੰਜ ਸੱਤ ਸੌ ਜ਼ਿਆਦਾ। ਸਤਿ ਸ਼੍ਰੀ ਅਕਾਲ ਬੇਟਾ, ਕੀ ਹਾਲ ਈ?
ਕੀ ਹਾਲ ਜੀ?
ਹੋਰ ਸੁਣਾ, ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ? ਬਸ ਵਧੀਆ, ਹਾਂਜੀ ਹਾਂਜੀ।
ਚੱਲ ਸ਼ੁਕਰ ਹੈ ਤੇਰੇ ਵੀ ਦਰਸ਼ਨ ਹੋ ਗਏ ਆ ਰਿੰਪੀ।
ਹੋਰ ਤੁਸੀਂ ਸੁਣਾਓ, ਅੱਜ ਕਿਵੇਂ ਆਉਣਾ ਹੋਇਆ?
ਵਧੀਆ ਵਧੀਆ, ਠੀਕ ਠਾਕ। ਬਸ ਮੈਂ ਕਿਹਾ ਨਵੇਂ ਸਾਲ ਦੀਆਂ ਵਧਾਈਆਂ ਦੇ ਆਵਾਂ ਤੁਹਾਨੂੰ ਵੀ।
ਅੱਛਾ, ਤੁਹਾਨੂੰ ਵੀ ਵਧਾਈਆਂ ਬਹੁਤ ਬਹੁਤ।
ਇੱਥੇ ਲੱਗ
ਇਹ ਵੇਖ ਲੈ, ਅਸੀਂ ਆਪਣੀ ਭੂਆ ਨੂੰ ਵੀ ਵਧਾਈ ਦਿੰਦੇ ਆ ਨਵੇਂ ਸਾਲ ਦੀ।
ਹਾਂ ਬਿਲਕੁਲ ਬਿਲਕੁਲ, ਬਹਾਨੇ ਨਾਲ ਮੈਂ ਕਿਹਾ ਚੱਲ ਮੈਂ ਭਾਬੀ ਨੇ ਵੀ ਆਉਣਾ, ਮੈਂ ਚੱਲ ਮੈਂ ਲਾਗੇ ਤੇ ਜਾਣਾ ਹੀ, ਮੈਂ ਨਾਲੇ ਵਧਾਈ ਲਿਆਵਾਂ, ਨਾਲੇ ਵਧਾਈ ਦੇ ਆਵਾਂ।
ਅੱਛਾ, ਬੈਠੋ ਤੁਸੀਂ ਗੱਲਾਂ ਕਰੋ ਤੇ ਮੈਂ ਚਾਹ ਬਣਾ ਕੇ ਲੈ ਕੇ ਆਨੀ ਆ।
ਹਾਂ ਰਿੰਪੀ, ਮੰਮੀ ਗਏ ਚਾਹ ਬਣਾਉਣ।
ਹਾਂਜੀ, ਮੈਂ ਵੇਖ ਲੈਣਾ ਫਿਰ ਨਾਲ।
ਹਾਂ, ਦੇਖ ਲੈ ਦੇਖ ਲੈ। ਚੰਗੀ ਕੁੜੀ ਹੈ।
ਮੰਮੀ, ਤੁਸੀਂ ਚਾਹ ਬਣਾਉਂਦੇ ਤੇ ਮੈਂ ਬਣਾ ਦਿੰਦੀ ਸੀ ਕੋਈ।
ਕੋਈ ਗੱਲ ਨਹੀਂ ਪੁੱਤਰ, ਥੋੜੀ ਜਿੰਨੀ ਹੈਗੀ ਸੀ, ਪਤਾ ਨਹੀਂ ਕੌਣ ਤੇਰੀ ਭੂਆ ਦਾ ਦਾਖਲ ਹੈਗਾ ਹਸਪੀਟਲ ਦੇ ਵਿੱਚ, ਤੇ ਉਹਦੇ ਵਾਸਤੇ ਭੇਜਣੀ ਆ ਚਾਹ।
ਅੱਛਾ, ਤੇ ਥੋੜੀ ਨਹੀਂ ਚਾਹ ਫਿਰ?
ਨਹੀਂ, ਕਹਿੰਦੇ ਦੋ ਜਾਣੇ ਹੀ ਹੈਗੇ ਬਸ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣ, ਚਾਹ ਤਾਂ ਠੀਕ ਆ, ਤੇ ਭੂਆ ਨੂੰ ਦੇਣ ਦੂਣ ਜੋ ਕਰਨਾ ਦੱਸ ਦੋ ਕੀ ਕਰਨਾ ਵਾ, ਦੇਣ ਲੈਣ ਜੋੜਾ ਵੀ ਕਰਨਾ ਜੇ।
ਭੂ ਭੂਆ ਨੂੰ ਦੇਣ ਦਵਾਂ ਕਾਹਦਾ?
ਤੇ ਮੰਮੀ, ਨਵਾਂ ਸਾਲ ਆ ਤੇ ਭੂਆ ਨੂੰ ਨਹੀਂ ਕੁਛ ਦੇਣਾ?
ਨਹੀਂ, ਭੂਆ ਦਾ ਕਾਹਦਾ ਬਣਦਾ ਵੈ? ਇੰਨੇ ਸਾਲ ਭੂਆ ਦੇ ਵਿਆਹ ਨੂੰ ਹੋ ਚੱਲਿਆ ਤੇ ਭੂਆ ਨੂੰ ਮੈਂ ਦਿੰਦੀ ਹੀ ਰਹਿਣਾ ਵਾ। ਤੇ ਨਾਲੇ ਤੂੰ ਕੌਣ ਨਹੀਂ ਮੈਨੂੰ ਪੁੱਛਣ ਵਾਲੀ, ਮੈਂ ਦਵਾਂ ਜਾਂ ਨਾ ਦਵਾਂ? ਤੂੰ ਤੇ ਮੈਨੂੰ ਇਹ ਵੀ ਸਵਾਲ ਜਵਾਬ ਕਰਨ ਲੱਗ ਪਈ ਆਂ। ਦਵਾਂਗੀ ਤੇ ਮੈਂ ਆਪਣੀ ਧੀ ਨੂੰ ਦਵਾਂਗੀ, ਭੂਆ ਦਾ ਕਾਹਦਾ ਬਣਦਾ ਵਾ?
ਮੰਮੀ ਕਿਉਂ, ਜੇ ਆਪਾਂ ਧੀ ਨੂੰ ਦੇਣਾ ਵਾ ਤੇ ਭੂਆ ਵੀ ਤੇ ਇਸ ਘਰ ਦੀ ਧੀ ਆ। ਸਗੋਂ ਭੂਆ ਤਾਂ ਪਹਿਲਾਂ ਧੀ ਆ, ਦੀਦੀ ਤਾਂ ਬਾਅਦ ਚ ਧੀ ਆ। ਜੇ ਆਪਾਂ ਦੀਦੀ ਨੂੰ ਦੇਣੀ ਆ ਤੇ ਕੀ ਗੱਲ ਭੂਆ ਨਹੀਂ ਮੰਨਦੀ?
ਮੇਰੀ ਗੱਲ ਸੁਣ, ਕਿਤੇ ਤੂੰ ਮੈਨੂੰ ਸੁਣਾਉਂਦੀ ਤੇ ਨਹੀਂ ਪਈ ਕਿ ਮੈਂ ਆਪਣੀ ਧੀ ਵੱਲੋਂ ਤੈਨੂੰ ਕਿਹਾ ਵਾ ਤੇ ਤੂੰ ਮੈਨੂੰ ਸੁਣਾਉਣ ਲੱਗ ਪਈ ਆ? ਨਾਲੇ ਮੇਰੀ ਗੱਲ ਸੁਣ, ਤੇਰੇ ਵਿਆਹ ਨੂੰ ਇਹ ਸਾਰੇ ਦੋ ਮਹੀਨੇ ਆਈ ਨੂੰ ਤੇ ਇਹਦੇ ਨੂੰ ਪਹਿਲਾ ਤਿਉਹਾਰ ਕਿਹਾ ਵਾ ਤੇ ਤੂੰ ਮੈਨੂੰ ਸੁਣਾਉਣ ਲੱਗ ਪਈ ਆ। ਤੇ ਭੂਆ ਨੂੰ ਨਾ ਵੀਹ ਸਾਲ ਨਾ ਮੈਂ ਦਿੱਤਾ ਹੀ ਦਿੱਤਾ ਵਾ।
ਚਲੋ ਮੰਮੀ, ਵਧੀਆ ਗੱਲ ਆ ਭੂਆ ਨੂੰ ਦਿੱਤਾ ਵਾ ਤੇ ਤੇ ਨਾਲੇ ਧੀਆਂ ਨੂੰ ਦੇਣਾ ਘਰ 'ਚ ਬਰਕਤ ਹੀ ਆਂਦੀ ਆ। ਤੇ ਮੈਂ ਤਾਂ ਤਾਂ ਕਹਿ ਰਹੀ ਕਿ ਕਿਉਂਕਿ ਭੂਆ ਜੀ ਦੇ ਆਏ ਹੋਏ ਆ, ਚਲ ਇਸੇ ਬਹਾਨੇ ਨਾਲ ਭੂਆ ਜੀ ਨੂੰ ਵੀ ਦੇ ਦਿੰਦੇ ਆ।
ਉਹ ਨਾ ਮੇਰੀ ਮਰਜ਼ੀ, ਮੈਂ ਜਦੋਂ ਮਰਜ਼ੀ ਦਵਾਂ ਤੇ ਚਾਹੇ ਨਾ ਦਵਾਂ, ਤੂੰ ਕੌਣ ਨਹੀਂ ਮੈਨੂੰ ਕਹਿਣ ਵਾਲੀ, ਦੱਸ।
ਮੰਮੀ, ਜਿਵੇਂ ਤੁਸੀਂ ਮੈਨੂੰ ਕਿਹਾ ਤੇ ਐਵੇਂ ਫਿਰ ਭੂਆ ਦਾ ਵੀ ਤੇ ਬਣਦਾ ਵਾ।
ਤੇ
ਜੇ ਦੀਦੀ ਦਾ ਹੱਕ ਆ ਇਸ ਘਰ 'ਚ, ਦੀਦੀ ਨੂੰ ਆਪਾਂ ਸਾਰੇ ਦਿਨ ਤਿਉਹਾਰ ਦੇਣੇ ਆ, ਨਵਾਂ ਸਾਲ ਤੇ ਦੇਣਾ, ਸਭ ਕੁਝ ਦੇਣਾ, ਕੀ ਗੱਲ ਭੂਆ ਵਾਰੀ ਫਿਰ ਕੀ ਹੋ ਜਾਂਦਾ ਵਾ? ਕਿਉਂ ਭੂਆ ਇਸ ਘਰ ਦੀ ਧੀ ਨਹੀਂ?
ਨਹੀਂ,
ਭੂਆ ਦਾ ਨਾਲੇ ਹੈ ਵੀ ਕੌਣ ਤੁਹਾਡੇ ਤੋਂ ਬਿਨਾਂ?
ਮੇਰੀ ਗੱਲ ਸੁਣ, ਤੂੰ ਮੇਰੀ ਰੀਸ ਕਰਨ ਡਈ ਆ? ਤੂੰ ਮੈਨੂੰ ਆਪਣੇ ਤਰੀਕੇ ਚਲਾਣਾ, ਮੈਂ ਤੈਨੂੰ ਆਪਣੇ ਤਰੀਕੇ ਚਲਾਣਾ ਵਾ, ਤੂੰ ਮੈਨੂੰ ਆਪਣੇ ਤਰੀਕੇ ਨਹੀਂ ਚਲਾਣਾ। ਜਿੱਡੀ ਹੈਗੀ ਆ ਨਾ ਤੂੰ, ਓਡੀ ਹੀ ਰਹਿ।
ਮੰਮੀ, ਮੈਂ ਆਪਣੇ ਤਰੀਕੇ ਨਾਲ ਨਹੀਂ ਚਲਾ ਰਹੀ, ਸਗੋਂ ਮੈਂ ਤੁਹਾਡਾ ਤਰੀਕਾ ਤੁਹਾਨੂੰ ਕਹਿ ਰਹੀ ਆ, ਕਿਉਂਕਿ ਤੁਹਾਡਾ ਤਰੀਕਾ ਤੁਹਾਡੇ 'ਚ ਰਿਵਾਜ ਆ ਕਿ ਨਵੇਂ ਸਾਲ ਤੇ ਦੇਣ ਲੈਣ ਕਰਨਾ। ਮੈਂ ਤਾਂ ਤਾਂ ਹੀ ਉਹੀ ਤੁਹਾਡਾ ਰਿਵਾਜ ਤੁਹਾਨੂੰ ਦੱਸਣ ਨਹੀਂ ਆ ਕਿ ਭੂਆ ਜੀ ਨੂੰ ਆਪਾਂ ਫਿਰ ਨਵੇਂ ਸਾਲ ਤੇ ਜੋ ਵੀ ਬਣਦਾ ਦਈਏ, ਜਿਤਨਾ ਆਪਾਂ ਦੀਦੀ ਨੂੰ ਦਿੱਤਾ ਵਾ।
ਮੈਂ ਆਪਣੇ ਰਿਵਾਜ ਨਾ ਆਪੇ ਕਰ ਲਾਂਗੀ, ਤੂੰ ਨਾ ਪਹਿਲਾਂ ਆਪਣੇ ਰਿਵਾਜ ਦੀ ਸੋਚ ਤੇ ਇੱਧਰ ਦੇ ਰਿਵਾਜਾਂ ਦੀ ਛੱਡ। ਤੇ ਮੈਂ ਰਹੀ ਤੇਰੀ ਭੂਆ ਦੀ ਗੱਲ, ਭੂਆ ਨੂੰ ਮੈਂ ਨਾ ਆਪੇ ਦੇਖ ਲਵਾਂਗੀ, ਤੇ ਬਹੁਤੀ ਨਾ ਸਿਆਣੀ ਨਾ ਬਣ, ਤੇ ਚੱਲ ਭੂਆ ਆਈ ਹੈ ਤੇ ਭੂਆ ਵਾਸਤੇ ਕੋਈ ਚੀਜ਼ ਬਣਾ। ਪਹਿਲਾਂ ਤੇ ਮੈਂ ਤੈਨੂੰ ਕਹਿਣਾ ਨਹੀਂ, ਜੇ ਤੇਰੀ ਅੱਡੀ ਜ਼ੁਬਾਨ ਗਿੱਠ ਜਿੰਨੀ ਚੱਲਣ ਡਈ ਆ ਨਾ, ਤੇ ਉਹਨੇ ਹੱਥ ਵੀ ਚਲਾ ਲੈ।
ਮੰਮੀ
ਦੇਖ ਕੱਲ੍ਹ ਦਾ ਸਮਾਨ ਇੱਥੇ ਰੁਲਣ ਡਿਆ ਵਾ ਤੇ ਤੂੰ ਮੈਨੂੰ ਰਿਵਾਜ ਸੁਣਾਉਣ ਲੱਗ ਪਈ ਆ।
ਮੰਮੀ ਵਾਹ ਤੁਹਾਡੇ ਦੀ, ਧੀਆਂ ਵਾਰੀ ਸਾਰੇ ਰਿਵਾਜ, ਨੂੰਹਾਂ ਵਾਰੀ ਵੀ ਸਾਰੇ ਰਿਵਾਜ, ਤੇ ਕੀ ਗੱਲ ਭੂਆ ਵਾਰੀ ਸਾਰੇ ਫਿਰ ਖਤਮ ਕਿਉਂ? ਕਿਉਂਕਿ ਤੁਹਾਡੀ ਸਕੀ ਧੀ ਨਹੀਂ ਆ, ਪਰ ਉਹ ਇਸ ਘਰ ਦੀ ਪਹਿਲੀ ਧੀ ਵਾ। ਜੇ ਆਪਾਂ ਧੀਆਂ ਦਾ ਸੋਚਦੇ ਆ ਨਾ, ਤੇ ਭੂਆ ਦਾ ਵੀ ਓਨਾ ਹੀ ਸੋਚਣਾ ਪੈਣਾ ਵਾ, ਕਿਉਂਕਿ ਭੂਆ ਦੇ ਵੀ ਤੇ ਇਹੀ ਉਹਨਾਂ ਨੂੰ ਕਿੰਨਾ ਕੁ ਉਮੀਦ ਆ ਆਪਣੇ ਭਰਾ ਭਰਜਾਈਆਂ ਕੋਲ ਤਾਂ ਉਮੀਦ ਹੁੰਦੀ ਹੈ ਨਾ। ਮਾਂ ਪਿਓ ਤੋਂ ਬਾਅਦ ਭਰਾ ਭਰਜਾਈ ਤੇ ਹੁੰਦੇ ਇੱਕ ਜਿੰਨਾ ਕੋ ਭੂਆ ਨੂੰ ਉਮੀਦ ਆ। ਤੇ ਕੀ ਗੱਲ ਜੇ ਆਪਾਂ ਧੀਆਂ ਨੂੰ ਦੇ ਸਕਦੇ ਤੇ ਭੂਆ ਨੂੰ ਨਹੀਂ ਦੇ ਸਕਦੇ? ਭੂਆ ਦਾ ਵੀ ਓਨਾ ਹੀ ਹੱਕ ਆ ਜਿੰਨਾ ਸਿਰਫ ਧੀਆਂ ਦਾ। ਜੇ ਆਪਾਂ ਨੂੰਹਾਂ ਨੂੰ ਕਹਿ ਸਕਦੇ ਆ ਕਿ ਆਹ ਨਵੇਂ ਰਿਵਾਜ ਉਹ ਨਵੇਂ ਸਾਲ ਦਾ, ਤੇ ਫਿਰ ਭੂਆ ਵਾਰੀ ਕਿਉਂ ਜਾਂਦਾ ਵਾ? ਦੱਸੋ ਮੰਮੀ।
ਇਹ ਗੱਲ ਤੇ ਤੇਰੀ ਬਿਲਕੁਲ ਸਹੀ ਹੈ ਪੁੱਤਰ, ਮੈਂ ਤੇ ਭੁੱਲ ਹੀ ਗਈ ਹਾਂ। ਸੋਰੀ ਪੁੱਤਰ, ਮੈਂ ਥੋੜਾ ਨਾ ਭਟਕ ਗਈ ਸੀ।
ਓਹੋ ਮੰਮੀ, ਸੋਰੀ ਕਿਉਂ ਬੋਲਦੇ ਜੇ, ਫਿਰ ਕੀ ਹੋ ਗਿਆ?
ਨਹੀਂ ਨਹੀਂ ਰਿੰਪੀ, ਤੂੰ ਜੋ ਕਹਿੰਦੀ ਪਈ ਹੈ ਨਾ ਮੰਮੀ, ਰਿੰਪੀ ਨੇ ਬਿਲਕੁਲ ਸਹੀ ਗੱਲਾਂ ਕੀਤੀਆਂ। ਸਾਨੂੰ ਆਪਣੀ ਧੀ ਦਾ ਤੇ ਫਿਕਰ ਪੈ ਜਾਂਦਾ ਕਿ ਉਹਨੂੰ ਆਪਾਂ ਇਹ ਦੇਣਾ ਹੈ ਜਾਂ ਉਹ ਦੇਣਾ ਹੈ, ਜਾਂ ਨੂੰਹ ਆਈ ਹੈ ਤੇ ਉਹਦੇ ਕੋਲੋਂ ਇਹ ਦਵਾਉਣਾ ਹੈ। ਤੇ ਭੂਆ ਵੀ ਤੇ ਘਰ ਦੀ ਪਹਿਲੀ ਧੀ ਸੀ ਨਾ, ਤੇ ਉਹ ਕਿਉਂ ਨਹੀਂ, ਉਹਨੂੰ ਕਿਉਂ ਆਪਾਂ ਭੁੱਲ ਜਾਂਦੇ ਹਾਂ?
ਸਹੀ ਗੱਲ
ਆਪਣੀਆਂ ਧੀਆਂ ਵਾਕੀ ਆਪਾਂ ਭੂਆ ਨੂੰ ਪਿੱਛੇ ਕਰ ਦਿੰਦੇ ਹਾਂ, ਉਹਦੇ ਰਿਵਾਜ ਸਾਰੇ ਅਸੀਂ ਖਤਮ ਕਰ ਦਿੰਦੇ ਹਾਂ ਕਿ ਉਹਨੂੰ ਕਾਹਦਾ ਦੇਣਾ ਜੀ। ਤੇ ਨਾਲੇ ਬਗਾਨੀਆਂ ਨੂੰਹਾਂ ਨੂੰ ਵੀ ਅਸੀਂ ਤੰਗ ਕਰਦੇ ਹਾਂ।
ਜੀ ਪੂਜਾ, ਇਹ ਤੇ ਤੇਰੀ ਗੱਲ ਸਹੀ ਹੈ, ਪਰ ਪਤਾ ਨਹੀਂ ਕਿਉਂ ਮੇਰੇ ਦਿਮਾਗ 'ਚ ਤੂੰ ਵੀ ਥੋੜ੍ਹੀਆਂ ਜਿਹੀਆਂ ਚੀਜ਼ਾਂ ਬਿਠਾਤੀਆਂ ਨਾ, ਤੇ ਮੇਰਾ ਦਿਮਾਗ ਨਾ ਘੁੰਮ ਗਿਆ। ਪਰ ਮੈਂ ਆਪਣੇ ਦਿਮਾਗ ਕੋਲੋਂ ਕੰਮ ਨਹੀਂ ਲਿੱਤਾ, ਜਿਹੋ ਜਿਹੀ ਤੂੰ ਉਹੋ ਜਿਹੀ ਮੈਨੂੰ ਰਿੰਪੀ।
ਤੇ ਹੋਰ ਕੀ।
ਪਰ ਪੁੱਤਰ ਆਪਣੀ ਮੰਮੀ ਨੂੰ ਕਹਿ ਦੇਵੀਂ, ਫੋਨ ਕਰਦੀ, ਸਾਨੂੰ ਕੁਛ ਨਹੀਂ ਚਾਹੀਦਾ।
ਹਾਂ ਰਿੰਪੀ, ਤੂੰ ਆਪਣੀ ਮੰਮੀ ਨੂੰ ਕੋਈ ਫੋਨ ਨਹੀਂ ਕਰਨਾ, ਕੋਈ ਇਹੋ ਜਿਹਾ ਰੀਤੀ ਰਿਵਾਜ ਨਹੀਂ ਗਾ। ਜੋ ਆਪਣੀ ਖੁਸ਼ੀ ਨਾਲ ਦੇ ਜਾਣ ਠੀਕ ਹੈ, ਨਾ ਵੀ ਆਉਣ ਤੇ ਸਾਨੂੰ ਉਹ ਵੀ ਸਵੀਕਾਰ।
ਸਾਡੀ ਵੱਡੀ ਦੀਦੀ ਆ ਗਏ।
ਹਾਂਜੀ, ਅੱਜ ਦੀ ਸਟੋਰੀ the and ਆਪਾਂ ਕਿਚਨ 'ਚ ਕੀਤਾ ਕਿ ਕਿਉਂਕਿ ਬੰਦੀ ਧੁੱਕ ਇੱਥੇ ਸੀ, ਸਾਰੇ ਕਿਚਨ 'ਚ ਹੀ ਸੀ, ਤੇ ਮੈਂ ਕਿਹਾ ਮੈਂ ਵੀ ਆਈ ਨਹੀਂ ਆ।
ਬਿਲਕੁਲ
ਵੇਖੋ ਜੀ, ਬਿਲਕੁਲ ਗੱਲ ਸਹੀ ਕਹੀ ਆ। ਇਹ ਮੈਨੂੰ ਇਹ ਨਹੀਂ ਸਮਝ ਲੱਗਦੀ, ਇਹ ਨਵੇਂ ਸਾਲ ਦੇ ਕਾਹਦੇ ਰਿਵਾਜ ਹੁੰਦੇ ਆ?
ਕਾਹਦੇ ਰਿਵਾਜ ਹੈ। ਵੇਖੋ ਵੀ ਰਿਵਾਜ ਤੇ ਚਲੋ ਰਿਵਾਜ, ਆਪਣੀ ਧੀ ਪੁੱਤ ਨੂੰ ਜੋ ਮਰਜ਼ੀ ਆਪਣੀ ਖੁਸ਼ੀ ਨਾਲ ਬੰਦਾ ਦਵੇ।
ਹਾਂ।
ਵੇਖੋ, ਪਹਿਲਾਂ ਜਦੋਂ ਧੀ ਦਾ ਵਿਆਹ ਹੁੰਦਾ ਵਾ, ਸਾਰਾ ਸਾਲ ਉਦੋਂ ਤਿਉਹਾਰ ਦਵੋ ਜੀ। ਫਿਰ ਜਦੋਂ ਜਾਣੀ ਕਿ ਸੁੱਖ ਨਾਲ ਅੱਗੋਂ ਬੱਚਾ ਹੋ ਜਾਂਦਾ, ਉਦੋਂ ਤਿਉਹਾਰ ਦਵੋ ਜੀ। ਇਹ ਮੈਰਿਜ ਐਨੀਵਰਸਰੀ ਹੈ, ਉਦੋਂ ਦਵੋ ਜੀ, ਫਲਾਨ ਦਵੋ ਜੀ।
ਇਹ ਨਹੀਂ ਮੁੱਕਣੇ।
ਇਹ ਨਹੀਂ ਮੁੱਕਣੇ।
ਅੱਛਾ, ਐਸੇ ਕਦੀ ਕਿਸੇ ਸਹੁਰੇ ਨੇ ਨਹੀਂ ਜੇ ਕਿਹਾ ਰਹਿਣ ਦੋ, ਪਰ ਉਹਨਾਂ ਚੋਂ ਮੈਂ ਹੈਗੀ ਜੇ ਇੱਕ ਜਿਹੜੀ ਕਹਿੰਦੀ ਆ ਕਿ ਸਾਨੂੰ ਕੁਝ ਨਹੀਂ ਚਾਹੀਦਾ, ਜਿੰਨੇ ਸਾਨੂੰ ਧੀ ਦੇਤੀ ਆ
ਕਿ ਰਹਿਣ ਦੋ, ਹਾਏ
ਸਭ ਕੁਝ ਤੇ
ਸਭ ਕੁਝ ਦੇ ਦਿੱਤਾ।
ਉਹਨੇ ਸਭ ਕੁਝ ਦਿੱਤਾ। ਇਹ ਸਹੀ ਗੱਲ ਹੈ, ਭਾਵੇਂ ਕਿਰਨ ਨੂੰ ਵੀ ਪੁੱਛ ਲਿਓ ਤੁਸੀਂ ਕਿ ਮੈਂ ਇਹ ਰਿਵਾਜਾਂ ਦੇ ਚੱਕਰ 'ਚ ਨਹੀਂ ਹੈਗੀ।
ਵੇਖੋ ਵੀ ਸਾਰੇ ਸਾਡੀ ਵੀਡੀਓ 'ਚ ਕਹਿੰਦੇ ਆ ਨਾ, ਜਸਵੀਰ ਭੈਣ ਜੀ ਤੇ ਮੰਜੂ ਭੈਣ ਜੀ ਦੋਨੇ ਭੈਣਾਂ ਭੈਣਾਂ ਵਾ, ਫਿਰ ਦੋਨਾਂ ਭੈਣਾਂ ਭੈਣਾਂ ਦੇ ਸੁਭਾਅ ਵੀ ਮਿਲੇ।
ਹਾਂ
ਤੁਸੀਂ ਸਾਡੀ ਦੀਦੀ ਨੂੰ ਵੀ ਪੁੱਛ ਲੈਣਾ
ਹਾਂ, ਮੈਂ ਕਦੀ ਵੀ ਉਹਨੂੰ ਕਿਹਾ, ਮੈਂ ਕਹਿੰਦੀ ਆ ਉਹਨਾਂ ਨੇ ਮਤਲਬ ਕਦੀ ਕਿਰਨ ਨੂੰ ਅੱਜ ਤੱਕ ਪੁੱਛਿਆ ਨਹੀਂਗਾ ਤੇਰੇ ਪੇਕਿਆਂ ਨੇ ਕੀ ਦਿੱਤਾ ਕੀ ਨਹੀਂ ਦਿੱਤਾ ਜਾਂ ਮੇਰਾ ਕਿਉਂ ਨਹੀਂ ਆਇਆ।
ਕੀ ਦਿੱਤਾ ਕੀ ਨਹੀਂ।
ਇਹ ਚੀਜ਼ ਆਣੀ ਚਾਹੀਦੀ ਸੀ। ਐਸ ਕਰਕੇ ਅੱਜ
ਭੂਆ ਭੂਆ ਵੀ ਆ ਗਈ ਆ।
ਭੂਆ ਵੀ ਆ ਗਈ।
ਆਹ ਭੂਆ ਵੀ ਆ ਗਈ ਆ।
ਅੱਜ ਸਾਰੇ ਰਸੋਈ 'ਚ ਹੀ ਆ ਗਏ ਆ।
ਆਹੋ।
ਇਹ ਰਿਵਾਜ ਵੈਸੇ ਮੁਕਾਣੇ ਚਾਹੀਦੇ। ਇਹ ਨਾ ਰਿਵਾਜ ਆਪਣੇ ਮਤਲਬ ਦੇ ਜੇ, ਜਿੱਥੇ ਸਾਡਾ ਆਪਣਾ ਮਤਲਬ ਹੁੰਦਾ ਨਾ ਉੱਥੇ ਰਿਵਾਜ।
ਮਤਲਬ ਬਿਲਕੁਲ ਬਿਲਕੁਲ।
ਬੰਦਾ ਪੁੱਛੇ ਨਵਾਂ ਸਾਲ ਤੇ ਤੁਹਾਡੇ ਕਾਹਦੇ ਰਿਵਾਜ ਆ?
ਨਹੀਂ, ਇੱਕ ਮਿੰਟ, ਜਿਸ ਤਰ੍ਹਾਂ ਲੋਕੀ ਕਹਿੰਦੇ ਆ ਕਿ ਸਾਰੀ ਫੈਮਿਲੀ ਦੇ ਕੱਪੜੇ ਹੋਣੇ ਚਾਹੀਦੇ ਆ, ਨਨਾਨਾ ਦੇ ਵੀ ਹੋਣੇ ਚਾਹੀਦੇ, ਦਿਓਰਾਂ ਦੇ ਵੀ ਹੋਣੇ ਚਾਹੀਦੇ, ਜੇਠਾਂ ਦੇ ਵੀ ਹੋਣੇ ਚਾਹੀਦੇ।
ਕਾਹਦੇ ਰਿਵਾਜ? ਹਾਂ ਹਾਂ ਹੂੰ
ਮਤਲਬ ਪੁੱਛੇ ਕਿ ਕੱਪੜਿਆਂ ਤੋਂ ਬਗੈਰ ਨਹੀਂ ਚੱਲੇਗਾ?
ਹਾਂ, ਉਹ ਤੇ ਹੈ।
ਉਹ ਭੈਣ ਜੀ ਹੁਣ ਗਾਂਹ ਗਾਂਹ ਤਿਉਹਾਰ ਆਣ ਡੇ, ਇਹੋ ਕੰਮ ਹੀ ਸ਼ੁਰੂ ਹੋਣੇ ਆ। ਸਿੱਧੀ ਗੱਲ ਦੱਸਾਂ।
ਸਹੀ ਗੱਲ ਈ।
ਬਾਕੀ ਜਿਹੜਾ ਸਾਡੀ ਵੀਡੀਓ ਵੇਖਦਾ ਹੋਵੇ, ਪਰ ਇਹ ਕੰਮ ਨਾ ਕਰੇ, ਠੀਕ ਹੈ ਨਾ?
ਪਹਿਲੀ ਗੱਲ ਤੇ ਆਪਾਂ ਜਿਹੜਾ ਕਿਸੇ ਨੂੰ ਦਿੰਦੇ ਵੀ ਆ ਨਾ, ਕੋਈ ਕਿਸੇ ਦਾ ਕੱਪੜਾ ਪਾਉਂਦਾ ਪੁੰਦਾ, ਕਿਸੇ
ਹਾਂ, ਪਾਉਂਦਾ ਵੀ ਨਹੀਂ,
ਮੰਨਦਾ ਹੀ ਨਹੀਂ।
ਦਾ ਪਸੰਦ ਹੀ ਨਹੀਂ ਕਿਸੇ ਨੂੰ ਪਸੰਦ, ਅੱਗੋਂ ਦੀ ਅੱਗੋਂ ਤੋਰਨ ਚ ਲਿਫਾਫੇ ਆਉਂਦੇ ਆਉਂਦੇ
ਅੱਗੋਂ ਦੀ ਅੱਗੇ ਤੋਰ ਦਿੰਦਾ।
ਹਾਂਜੀ ਜੀ, ਇੱਕ ਪੂਜਾ ਜੀ ਇੱਕ ਗੱਲ ਹੋਰ, ਦਿਨ ਤਿਉਹਾਰ ਸ਼ੁਰੂ ਹੋ ਗਏ ਜੇ, ਮੇਰੇ ਆਪਣੇ ਪਰਸਨਲ ਐਕਸਪੀਰੀਅੰਸ ਬਹੁਤ ਜ਼ਿਆਦਾ ਹੈਗੇ ਜੇ ਨੇ।
ਉਹ ਸਪਲਾਈ ਦਾ ਮਾਲ ਬਣੇ ਹੁੰਦੇ ਆ।
ਹਲੋ ਜੀ, ਸਾਹਿਲ ਵੀ ਆ ਗਿਆ ਜੀ।
ਆ ਜਾ ਆ ਜਾ, ਬੜੇ ਪਰਸਨਲ ਐਕਸਪੀਰੀਅੰਸ ਹੈਗੇ ਜੇ, ਤੇ ਤੁਹਾਨੂੰ ਆਹ ਸਾਲ ਜਿੰਨੇ ਤਿਉਹਾਰ ਚੱਲਣੇ ਨਾ ਸਾਰੇ ਐਕਸਪੀਰੀਅੰਸ ਹੀ ਚੱਲਣਗੇ ਸਾਰੇ।
ਸਹੀ ਗੱਲ, ਸਹੀ ਗੱਲ ਹੈ।
ਅੱਗੋਂ ਲੋਹੜੀ ਆਂਦੀ ਪਈ ਆ।
ਆਹ ਲੋਹੜੀ ਆ ਗਈ ਹਫ਼ਤੇ ਨੂੰ।
ਹਾਂਜੀ
ਆ ਗਈ।
ਆਹੋ
ਰਿੰਪੀ, ਲੋਹੜੀ ਆਂਦੀ ਵੀ ਆ, ਸਭ ਦੇ ਕੱਪੜੇ ਆਣੇ ਚਾਹੀਦੇ,
ਹਾਂ,
ਆਹੋ, ਸਾਰੇ
ਆਹੋ,
ਨਹੀਂ ਭੈਣ,
ਜਾਣੇ ਚਾਹੀਦੇ ਤੇ
ਮੰਮੀ ਉੱਥੇ ਬੈਠੀ ਫੋਨ ਹੀ ਵੇਖਣ ਡਏ ਆ।
ਹਾਂ,
ਆਉਣ ਵੀ ਵਧੀਆ ਪਾਉਣ ਵਾਲੇ।
ਡੱਬੇ ਵੀ ਆਣੇ ਚਾਹੀਦੇ, ਨਾਲ ਭੁੱਗਾ
ਸਹੀ ਆ,
ਆਹੋ
ਵੀ ਆਣਾ ਚਾਹੀਦਾ।
ਠੀਕ ਆ,
ਆਹੋ,
ਅੱਛਾ ਜੀ, ਸਾਰੇ ਜਾਣੇ ਇੱਕ ਵਾਰੀ ਹੈਪੀ ਨਿਊ ਇਅਰ, ਸਾਰਿਆਂ ਨੂੰ ਨਵੇਂ ਨਵੇਂ ਸਾਲ ਦੀਆਂ ਬਹੁਤ ਬਹੁਤ
ਨਿਊ ਇਅਰ।
ਬਹੁਤ ਬਹੁਤ ਵਧਾਈਆਂ।
ਵਧਾਈਆਂ ਹੁਣ ਜੀ। ਤੇ ਬਾਕੀ ਸਾਰੇ ਜਾਣੇ ਇਹ ਜ਼ਰੂਰ ਦੱਸਿਓ ਤੁਹਾਨੂੰ ਝਾਈ ਦਾ ਵਿਆਹ ਕਿਸ ਤਰ੍ਹਾਂ ਦਾ ਲੱਗਾ, ਠੀਕ ਹੈ?
ਨਹੀਂ, ਬਹੁਤ ਵਧੀਆ ਲੱਗਾ ਜੀ।
ਹਾਂ, ਵਧੀਆ ਲੱਗਾ, ਹਾਸਾ ਵੀ ਸੀ ਜੀ।
ਹਾਂ,
ਚਲੋ ਠੀਕ ਹੈ ਜੀ, ਜੇ ਤੁਹਾਨੂੰ ਸਾਡੇ ਟੌਪਿਕ ਵਧੀਆ ਲੱਗਦੇ ਹੁਣ ਲਾਈਕ ਸ਼ੇਅਰ ਕਮੈਂਟ ਕਰਿਆ ਕਰੋ।
ਚਲੋ ਬਈ।
ਹਾਂਜੀ, ਰੁਪਿੰਦਰ ਕੌਰ ਜੀ, ਤੁਹਾਡਾ ਮੈਸੇਜ ਮੈਂ ਤੁਹਾਡੇ ਸਾਹਮਣੇ ਦੇਣ ਡਈ ਆ ਪਰ ਇਹਨਾਂ ਨੂੰ, ਮੰਜੂ ਭੈਣ ਜੀ ਨੂੰ।
ਮੰਜੂ ਭੈਣ ਜੀ ਨੂੰ
ਹਾਂਜੀ,
ਇਹ ਜਨਾਨੀ ਆਪਣੀ ਪੰਜਾਬੀ ਨਹੀਂ ਸੁਧਾਰਦੀ, ਇਹਨੂੰ ਕਹਿ ਕਹਿ ਕੇ ਹਟ ਜਾਈਦਾ। ਤਾਂ ਇਹਨਾਂ ਨੂੰ ਮੈਂ ਕਹਿਣਾ ਸੀ ਬੇੜੀਆਂ 'ਚ ਵੱਟੇ, ਇਹ ਪਤਾ ਨਹੀਂ ਕੱਲ ਇਹਨਾਂ ਨੇ ਕੀ ਲਫ਼ਜ਼ ਬੋਲਤਾ। ਮੈਂ
ਦੇਖੋ ਵੀ ਮੈਂ ਨਾ ਜਾਣ ਬੁੱਝ ਕੇ ਇਸ ਤਰ੍ਹਾਂ ਬੋਲਦੀ ਆ ਕਿ ਭੈਣਾਂ ਵੀ ਤਾਂ ਫਿਰ ਯਾਦ ਕਰਨਗੀਆਂ ਨਾ, ਅਸਲ ਭੈਣਾਂ ਨੇ ਯਾਦ ਨਹੀਂ ਕਰਨਾ ਸਾਨੂੰ।
ਐਸੇ ਬਹਾਨੇ ਨਾਲ।
ਉਸ ਤਰ੍ਹਾਂ ਤਾਂ ਸਾਡਾ ਕੋਈ ਕਮੈਂਟ ਨਹੀਂ ਆਂਦਾ, ਘੱਟੋ ਘੱਟ ਗਲਤੀ ਦਾ ਕਮੈਂਟ ਆਏਗਾ।
ਅੱਧਾ ਹੀ ਸਹੀ।
ਹਾਂਜੀ, ਚਲੋ ਠੀਕ ਹੈ ਜੀ, ਜੇ ਸਾਡੀ ਵੀਡੀਓ ਲੱਗੀ ਹੋਵੇ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਓ।
ਹਾਂਜੀ, ਸਹੀ ਸਹੀ ਗੱਲ ਹੈ।
Thank you so much ਜੀ।